ਇੱਕ ਤੇ ਗਰਮੀ ਬੜੀ ਆ, ਇੱਕ ਅੱਜ ਲੇਟ ਹੋ ਗਿਆ। ਛੇਤੀ ਛੇਤੀ ਦੱਸਾਂ ਮੈਂ ਲਾਡੀ ਸਰਦਾਰ ਨੂੰ ਵੀ, ਸਰਦਾਰਨੀ ਨੂੰ ਵੀ। ਅੱਜ ਗੋਪੀ ਕੋਲ ਨਹੀਂ ਆਇਆ ਜਾਣਾ ਤੇ ਦੂਜੇ ਸਰਦਾਰਾਂ ਨੂੰ ਵੀ ਦੱਸਾਂ, ਗੁੱਸੇ ਨਾ ਹੋਣ। ਲਾਡੀ ਸਰਦਾਰ, ਸਰਦਾਰਨੀ ਭਾਵੇਂ ਕੰਮ ਛੱਡ ਕੇ ਬੈਠੀ ਹੋਏ ਵੀ, ਮਹਿੰਗੇ ਦੀ ਘਰ ਦੀ ਨੇ ਆ ਕੇ ਕਰਨਾ ਤੇ ਉਹ ਮਜਬੂਰੀ ਬਣ ਗਈ, ਗੁਰਵਰ ਬਿਮਾਰ ਹੋ ਗਿਆ ਜੀ। ਚਲੋ ਦੱਸਾਂ ਜਾ ਕੇ, ਗੁੱਸਾ ਹੀ ਨਾ ਕਰਨ।
ਨੂੰ ਰੰਗ ਹੀ ਕਰ ਲਾਂ।
ਮੰਜਿਆਂ ਨੂੰ ਰੰਗ ਮਾਰੀ ਜਾਣ ਡਈ ਆ। ਆ ਕੂੜਾ ਤੂੰ ਕੂੜਾ ਨਹੀਂ ਕਰਨਾ ਕੋਈ?
ਹੋਰ ਵੇਲੀ ਥਾਂ ਕੁੜਾ ਉਹ ਅੱਜ ਤੈਨੂੰ ਨਹੀਂ ਪਤਾ, ਅੱਜ ਤੇ ਉਹਨੇ ਆਉਣਾ ਵਾ।
ਸੱਚ ਅੱਜ ਤੇ ਕੰਮ ਵਾਲੀ ਨਹੀਂ ਆਉਣਾ ਹੋਣਾ, ਤੱਦੇ ਉਹਦੀ ਢੀ ਮੈਂ ਅੱਗੇ ਆਣਾ, ਕੰਮ ਹੋਇਆ ਨਹੀਂ ਅੱਜ।
ਆਹੋ, ਅੱਜ ਉਹਨੇ ਆਉਣਾ ਵਾ ਤੇ ਮੈਂ ਕਿਹਾ ਵੀ ਮੈਂ ਵਿਹਲੀ ਨੇ ਕੀ ਕਰਨਾ, ਚੱਲ ਮੰਜੇ ਹੀ ਆ ਰੋਗਨ ਕਰ ਲੈਨੀ ਆ। ਉਹ ਜੰਗਾਲ ਜਿਹਾ ਪਿਆ ਪਈ ਜਾਣ ਡਿਆ ਸੀ।
ਅੱਛਾ ਅੱਛਾ, ਠੀਕ ਆ, ਫੇਰ ਉਹਦੀ ਢੀਕ ਆ।
ਮੈਂ ਕਿਹਾ ਆਹੋ ਉਹਦੀ ਡੀ
ਤੇ ਉਹਨੇ ਵੀ ਆਉਣਾ ਤੇ ਇਸ ਵੇਲੇ ਆ ਜਾਂਦੀ ਕਿ ਉਹਨੇ ਕੰਮ ਕਿਹੜੇ ਵੇਲੇ ਆਉਣਾ ਉਹਨੇ?
ਪਤਾ ਨਹੀਂ ਆਈ ਨਹੀਂ ਆ, ਮੈਂ ਵੀ ਡੀਕਣ ਹੀ ਡਈ ਆ। ਤੇ ਮੈਂ ਕਿਹਾ ਵਿਹਲੀ ਨੇ ਮੈਂ ਕੀ ਕਰਨਾ ਵਾ, ਤੇ ਮੈਂ ਮੰਜਿਆਂ ਨੂੰ ਹੀ ਸਾਫ਼ ਸੂਫ ਕਰਕੇ ਰੰਗ ਕਰ ਲਾਂ।
ਅੱਛਾ
ਹਾਂ ਚੱਲ ਹੋਰ ਤੁਸੀਂ?
ਚਲੋ, ਤੇ ਰੰਗ ਨੁਕਰਾਂ ਨਾਕਰਾਂ ਚੱਜ ਨਾਲ ਮਾਰੀਗੇ, ਉਹਦੇ ਕੋਈ ਕਰਾਉਣ ਲੈਣਾ ਸੀ ਸਗੋਂ।
ਮੈਂ ਕੀ ਪਤਾ ਅਗਲੀ ਹੱਥ ਲਬੇੜੇ ਕਿ ਨਾ ਲਬੇੜਿਆ, ਨਾਲੇ ਕੀ
ਤੇ ਹੋਰ ਉਹਨੇ ਕੀ ਕਰਨਾ, ਉਹਨਾਂ ਹੱਥ ਲਵੇੜ ਨਹੀਂ ਆਉਣਾ।
ਹੱਥ ਨਹੀਂ ਪਤਾ ਕੀ ਗੱਲ ਆ, ਅਗਲੀ ਕੋ ਕੀ ਪਤਾ ਲੀੜਾ ਕੱਪੜਾ ਹੈਗਾ ਵੀ ਆ ਕਿ ਨਹੀਂ, ਰੰਗ ਰੁੰਗ ਉੱਤੇ ਪੈ ਗਿਆ ਤੇ ਖਰਾਬ ਹੋ ਜਾਊਗਾ। ਆਪੇ ਕਰ ਲੈਣੇ ਨਾਲੇ ਕਿਸੇ ਕੋ ਜਿਹੜਾ ਉਹ ਉਹਨੇ ਕੀਤਾ ਕਿੱਦਾਂ ਦਾ ਕਰਨਾ ਕਰਨਾ, ਆਪ ਸਾਫ਼ ਸੁਥਰਾ ਕਰਾਂਗੀ ਅਗਲੀ ਗਲੋਂ ਗਲਾ ਹੈ।
ਤੈਨੂੰ ਵਿਸ਼ਵਾਸ ਹੀ ਨਹੀਂ ਆਉਣਾ ਉਹਦੇ ਕੰਮ ਤੇ, ਤੈਨੂੰ ਵਿਸ਼ਵਾਸ ਵੀ ਨਹੀਂ ਆਉਣਾ ਜਾਪਦਾ ਉਹ ਕੰਮ ਤੇ।
ਨਹੀਂ ਮੈਨੂੰ ਇਹ ਆ ਵੀ ਆਹ ਹੁਣ ਮੈਂ ਨੁੱਕਰਾਂ ਨੱਕਰਾਂ 'ਚ ਚੱਜ ਤਰ੍ਹਾਂ ਮਾਰੂੰਗੀ, ਉਹ ਉਹਨੇ ਹਾੜ ਕਬਾੜ ਕਰਕੇ ਤੇ ਮੁੜ ਕੇ ਚੱਲ ਜੂਗੀ ਨਾਲ।
ਆ ਗਈ ਉਹ ਜਾਪਦੀ, ਆ ਗਈ ਉਹ ਕੰਮ ਵਾਲੀ ਜਾਪਦੀ।
ਲੈ ਮੈਂ ਗੇਟ ਖੋਲ ਕੇ ਆਵਾਂ। ਵਾਹਿਗੁਰੂ ਸਤਨਾਮ ਧੰਨ ਬਾਬਾ ਤੇਗ ਬਹਾਦਰ।
ਸਤਿ ਸ਼੍ਰੀ ਅਕਾਲ ਸਰਦਾਰਨੀ।
ਸਤਿ ਸ਼੍ਰੀ ਅਕਾਲ। ਤੇ ਉਹ ਤੂੰ ਆ ਗਿਆ ਤੇ ਉਹ ਤੇਰੀ ਨਾਲ ਦੀ ਕਿੱਥੇ ਆ?
ਸਰਦਾਰਨੀ ਉਹੀ ਤਾਂ ਮੈਂ ਦੱਸਣਾ ਆ ਤੁਹਾਨੂੰ, ਮੇਰਾ ਕਾਕਾ ਬਿਮਾਰ ਹੋ ਗਿਆ ਸੀ ਅੱਜ, ਮੈਂ ਤਾਂ ਹੀ ਲੇਟ ਹੋ ਗਿਆ ਨਾ, ਦਵਾਈ ਲੈਣ ਗਿਆ ਸੀ ਤੇ ਉਹ ਫਿਰ ਛੱਡ ਕੇ ਨਹੀਂ ਆ ਸਕੀ ਉਹ।
ਹਾਂ ਨਹੀਂ ਅੱਜ ਪਹਿਲਾ ਹੀ ਦਿਨ ਤੇ ਪਹਿਲੇ ਦਿਨ ਹੀ ਛੁੱਟੀ ਮਾਰ ਲਈ ਜੇ।
ਨਹੀਂ ਛੁੱਟੀ ਕੀ ਮਾਰਨੀ ਸੀ, ਕਾਕਾ ਫਿਰ ਠੀਕ ਨਹੀਂ ਸੀ ਤੇ ਉਹ ਲੱਗ ਵੀ ਰਹਿਣਾ ਸੀ ਨਾ ਕਿਸੇ ਨੇ।
ਕੀ ਹਾਲ ਮੈਂ ਗਿਆ,
ਵਧੀਆ ਵਧੀਆ ਸਰਦਾਰ ਜੀ।
ਕੀ ਗੱਲ ਹੋਈ ਆ?
ਅੱਜ ਆਈ ਨਹੀਂ ਉਹ ਤੇ ਦੱਸ ਮੈਂ ਸਵੇਰ ਦਾ ਕੋਈ ਕੰਮ ਨਹੀਂ ਉਹ ਕੀਤਾ ਤੇ ਮੈਂ ਹੁਣ ਕੀ ਕਰਾਂ, ਮੈਂ ਹੁਣ ਧੁੱਪੇ ਮੈਨੂੰ ਸੜਨਾ ਪੈਣਾ ਈ ਉਹ ਕੰਮ ਕਰ।
ਚੱਲ ਉਹਦਾ ਨਾਮ ਮੁੰਡਾ ਠੀਕ ਹੋਊਗਾ ਤਾਂ ਹੀ ਹੈ।
ਆਹ ਨਹੀਂ ਮੁੰਡਾ ਨਹੀਂ ਸਰਦਾਰਾ, ਮੁੰਡਾ ਨਹੀਂ ਠੀਕ
ਤੇ ਚੱਲ ਤੁਸੀਂ ਪਤਾ ਪੁਤਾ ਹੀ ਕਰ ਦਿੰਦੇ, ਕਿਤੇ ਫੋਨ ਫਾਨ ਹੀ ਕਰ ਦਿੰਦੇ ਵੀ ਮੈਂ ਕੰਮ ਧੰਦਾ ਕਰ ਲੈਣੀ।
ਸਰਦਾਰ ਨਹੀਂ, ਗਰੀਬਾਂ ਕੋਲ ਫੋਨ ਕਿੱਥੇ ਹੈ? ਰੋਟੀ ਖਾਣ ਜੋਗੇ ਤੇ ਪੈਸੇ ਨਹੀਂ, ਫੋਨ ਕਿੱਥੋਂ ਲੈਣੇ?
ਹਾਏ ਹਾਏ ਮੈਂ ਵੀ ਸਦਾਈਆਂ ਵਾਂਗ ਸਵੇਰ ਦੀ ਡੀਕ ਡਾਕ ਕੇ ਤੇ ਮੈਂ ਕਿਹਾ ਮੰਜੇ ਹੀ ਰੰਗ ਕਰ ਲੈਨੀ ਆ ਤੇ ਉਹ ਚੱਲ ਮੈਂ ਉਹਨੇ ਦੂਜੇ ਕੰਮ ਕਰ ਜਾਣੇ ਆ। ਤੇ ਮੈਂ
ਨਹੀਂ ਸਰਦਾਰ ਨਹੀਂ, ਕੋਈ ਨਹੀਂ, ਕੱਲ ਤੋਂ ਆਊਗੀ ਉਹ।
ਕੱਲ ਦਾ ਵੀ ਹੁਣ ਕੀ ਪਤਾ, ਮੈਂ ਜੇ ਤੇ ਟਾਈਮ ਨਾਲ ਆ ਜੂਗੀ ਤਾਂ ਠੀਕ ਆ, ਨਹੀਂ ਤੇ ਫਿਰ ਮੈਂ ਆਉਂਦਿਆਂ ਨੂੰ ਕਰ ਲੈਣਾ, ਫਿਰ ਮੈਂ ਹੁਣ ਧੁੱਪੇ ਸੜਨਾ ਮੈਂ।
ਚੰਗਾ ਸਰਦਾਰਾ।
ਉਹ ਗੱਲ ਸੁਣ ਮੇਰੀ ਮਹਿੰਗਿਆ।
ਹਾਂਜੀ ਸਰਦਾਰ ਜੀ।
ਉਹ ਮੈਂ ਸੁਣਿਆ ਈ ਓ ਵੀ ਮੁੰਡੇ ਇਹਨਾਂ ਦੇ ਨੂੰ ਕੰਮ ਕੁਮ ਮਿਲਦਾ ਵਾ, ਇਹ ਤੈਨੂੰ ਬਹਾਨਾ ਮਾਰਦੇ। ਪੈਸੇ ਪੂਸੇ ਮੰਗੇ ਸੀ ਤੂੰ ਇਹਦੇ ਕੋਲ?
ਨਹੀਂ ਸਰਦਾਰ ਜੀ, ਇਹ ਤਾਂ ਮੰਗੇ ਨਹੀਂ।
ਮੈਂ ਸੁਣਿਆ ਸੀ ਕੰਮ ਕੁਮ ਮਿਲਦਾ ਵਾ, ਇਹ ਤੈਨੂੰ ਪੈਸੇ ਦੇਣ ਦੇ ਮਾਰੇ ਬਹਾਨਾ ਮਾਰੀ ਜਾਂਦੇ ਆ ਵੀ ਸਾਡੇ ਮੁੰਡੇ ਨੂੰ ਕੰਮ ਨਹੀਂ ਮਿਲਿਆ, ਫਲਾਣ ਆ ਢੀਂਗ ਆ।
ਸਰਦਾਰ ਜੀ ਨਹੀਂ ਸਰਦਾਰਾ, ਉਹ ਤੇ ਸਰਦਾਰਨੀ ਬੜਾ ਰੋਂਦੀ, ਸੱਚ ਹੀ ਬੋਲਣਾ ਵਾ, ਇੱਦਾਂ ਥੋੜ੍ਹੀ ਝੂਠ ਬੋਲ ਸਕਦਾ ਕੋਈ।
ਉਹ ਲੈ ਤੂੰ ਝੋਨੇ ਚੋਂ ਕੱਖ ਕਢਾਈ ਜਾਂਦੇ ਤੇ ਇੱਥੋਂ ਕਰੀ ਜਾਂਦੇ, ਪੈਸੇ ਮੰਗ ਕੇ ਤੇ ਵੇਖ ਪਹਿਲਾਂ। ਪੈਸੇ ਦਿੱਤੇ ਤੈਨੂੰ ਅਜੇ ਤੱਕ ਕੋਈ?
ਨਹੀਂ ਸਰਦਾਰਾ, ਅਜੇ ਨਹੀਂ, ਇਹ ਤੇ ਜਿਹੜੀ ਮੈਂ ਪਹਿਲਾਂ ਦਿਹਾੜੀਆਂ ਲਾਈਆਂ ਉਹਨਾਂ ਦੇ ਪੈਸੇ ਦਿੱਤੇ ਆ ਜੀ।
ਉਹ ਮੈਂ ਤਾਂ ਤੈਨੂੰ ਕਿਹਾ ਜੇ ਚੰਗੇ ਬੰਦੇ ਨਾਲ ਰਖਾ ਦਿੰਦੇ ਆ, ਤੂੰ ਇੱਥੇ ਫਸਿਆ ਰਹਿਣਾ, ਗਰੀਬ ਬੰਦਾ ਤੂੰ। ਮੈਂ ਤਾਂ ਤੇਰੀ ਮਦਦ ਕਰਨੀ ਚਾਹੁੰਦਾ ਸਗੋਂ।
ਸਰਦਾਰਾ ਮਦਦ ਕਰਨੀ ਚਾਹੁੰਦਾ, ਪਰ ਮੈਨੂੰ ਨਹੀਂ ਲੱਗਦਾ ਵੀ ਸਰਦਾਰ ਇੱਦਾਂ ਬੋਲੂਗਾ।
ਲੈ ਚੱਲ ਵੇਖ ਲਾ, ਮਿਲਦੇ ਪੈਸੇ ਤੈਨੂੰ ਭਲਾ।
ਚਲੋ ਮੰਗਾਂਗੇ, ਪੈਸੇ ਮੰਗਣੇ ਹੀ ਆ, ਪੈਸਿਆਂ ਦੇ ਨਾਲ ਹੀ ਗੁਜ਼ਾਰਾ ਕਰਨਾ ਆਪਣੇ ਘਰ ਦਾ।
ਹਾਂ, ਇਹ ਜਾਣ ਕੇ ਬਹਾਨਾ ਮਾਰਦੇ, ਸਾਡੇ ਮੁੰਡੇ ਨੂੰ ਕੰਮ ਨਹੀਂ ਮਿਲਿਆ ਜੀ, ਫਲਾਣ ਮਿਲਿਆ। ਇਹਨਾਂ ਨੂੰ ਬਥੇਰੇ ਫਫਰੇ ਆਉਂਦੇ ਆ।
ਕੋਈ ਸਰਦਾਰ, ਧੁੱਪ ਬੜੀ ਚੜ੍ਹਨੀ, ਮੈਂ ਪੱਠੇ ਪਾਲਾਂ ਜਾ ਕੇ।
ਚੱਲ ਪਾਲਾ, ਪਰ ਖਿਆਲ ਰੱਖੀ ਇਸ ਕੰਮ ਦਾ, ਅੱਜ ਮੰਗ ਕੇ ਵੇਖ ਲਈ। ਇਹਨੂੰ ਚੁੱਕਣਾ ਤੇ ਬੜੀ ਮੈਂ ਦੇਈ ਜਾਣ ਡਿਆ, ਪਰ ਇਹਦੇ ਮਨ ਤੇ ਗੱਲ ਲੱਗਦੀ ਨਹੀਂ। ਲਾ ਕੇ ਛੱਡੂ, ਮੈਂ ਵੀ ਬੜਾ ਨੀਚ ਆਦਮੀ ਆ, ਗੱਲ ਲਾ ਕੇ ਹੀ ਛੱਡੂਗਾ।
ਹੈਂ, ਅਜੇ ਤੱਕ ਨਹੀਂ ਆਇਆ ਯਾਰ, ਅੱਜ ਫੇਰ ਲੇਟ ਹੋ ਗਿਆ ਈ ਉਹ। ਇਹ ਕੀ ਕਰਦਾ ਮਹਿੰਗਾ ਯਾਰ, ਮੈਨੂੰ ਲੱਗਦਾ ਕਿਤੇ ਲਾਡੀ ਦੇ ਹੱਥਾਂ ਤੇ ਨਾ ਚੜ ਗਿਆ ਹੋਵੇ। ਲਾਡੀ ਵੀ ਨਾ ਆਪ ਹੀ ਕਰਦਾ ਨਜ਼ਰ ਤੇ ਮਿਲੀ ਕਰ ਦਿੱਤਾ ਉਹਨਾਂ ਨੂੰ ਗੋਹਾ ਹੀ।
ਆ ਕੀ ਹੋਣ ਡਿਆ ਵਾ?
ਹੈ
ਆ ਕੀ ਹੋਣ ਡਿਆ?
ਗੋਹਾ ਇਕੱਠਾ ਕਰਨ ਡਿਆ।
ਤੇ ਗੋਹਾ ਤੇ ਮੈਨੂੰ ਵੀ ਦੇਖਦਾ ਇਕੱਠਾ ਕਰਨ ਡਏ ਆ, ਤੇ ਉਹਦੇ ਪੈਸੇ ਉਦਾਂ ਹੀ ਘਰ ਤਨਖਾਹ ਦੇ ਕੇ ਆਇਆ ਕਰਨੀ ਜਾ ਕੇ ਮਹਿੰਗੇ ਤੇ।
ਹਾਂ, ਉਹ ਚੱਲ ਕੋਈ ਨਹੀਂ, ਆ ਜਾਊਗਾ, ਉਹ ਲੇਟ ਹੋ ਗਿਆ ਹੋਊਗਾ।
ਤੇ ਕੱਲ ਵੀ ਲੇਟ ਆਇਆ, ਅੱਜ ਫੇਰ ਲੇਟ ਆਇਆ ਵਾ।
ਚੱਲ ਅੱਛਾ, ਕੋਈ ਕੰਮ ਪੈ ਗਿਆ ਹੋਣਾ ਵਾ, ਉਹ ਕੰਮ ਪੈ ਗਿਆ ਹੋਊ ਕੋਈ।
ਫੇਰ ਉਹ ਸਾਡਾ ਕਾਹਦਾ ਨੌਕਰ, ਅਸੀਂ ਉਹਦੇ ਨੌਕਰ ਫਿਰ।
ਕੋਈ ਨਹੀਂ, ਇੱਥੇ ਗੋਹਾ ਹੀ ਪਛਾਣ ਕਰਨਾ, ਅਸੀਂ ਉੱਥੇ ਕੀ ਕਰਨਾ।
ਮੇਰੀ ਗੱਲ ਤੇ ਸੁਣੋ, ਇੱਕ ਤੇ ਬੰਦੇ ਨੂੰ ਪਰੇਸ਼ਾਨੀ ਹੁੰਦੀ ਆ ਹਨਾ, ਇੱਕ ਕੰਮ ਵਾਲਾ ਬੰਦਾ ਵੀ ਨਾ ਆਵੇ ਤੇ ਜਦੋਂ ਟਾਈਮ ਹੀ ਲੰਘ ਗਿਆ ਸਾਡਾ, ਤੇ ਮਗਰੋਂ ਆਂਦੇ ਹੁੰਦੇ ਵੀ ਕੰਮ ਵਾਲੇ ਬੰਦੇ ਨੂੰ ਰਗੜ ਕੇ ਫੋੜੇ ਤੇ ਲਾਉਣਾ।
ਹਾਂ, ਉਹ ਚੱਲ ਅੱਛਾ, 10 ਮਿੰਟ ਲੇਟ ਹੋ ਗਿਆ ਤੇ ਤਾਂ ਵੀ ਕੋਈ ਗੱਲ ਨਹੀਂ, ਆਣ ਕੇ ਸਾਰਾ ਕੰਮ ਹੁਣ ਉਨੇ ਹੀ ਕਰਨਾ ਵਾ।
ਸਾਨੂੰ ਕਿੰਨੀ ਟੈਨਸ਼ਨ ਵਾ, ਕਿਤੇ ਸਾਨੂੰ ਰਾਤ ਨਹੀਂ ਨੀਂਦ ਆਉਂਦੀ, ਕਿਤੇ ਇੰਨੇ ਅਸੀਂ ਦੁਖੀ ਹੋ ਗਏ ਆ।
ਚੱਲ ਮੇਰੇ ਲਾਗੇ ਨਾ ਇਹੋ ਜਿਹੀਆਂ ਗੱਲਾਂ ਨਾ ਕਰ, ਜਾ ਕੇ ਜਾ ਰੱਬ ਰੱਬ ਕਰ, ਜਾ ਰੱਬ ਰੱਬ ਕਰ ਘਰੀ।
ਰਾਤ ਵੀ ਮੇਰੇ ਇਹੋ ਗੱਲਾਂ ਕਰਦੀ ਰਹਿੰਦੀ ਮੇਰੇ ਲਾਗੇ।
ਤੁਸੀਂ ਇਹ ਨਹੀਂ ਕਹਿਣਾ ਤੇ ਤੁਸੀਂ ਵੀ ਕਰੋ ਹਾਂ ਰੱਬ ਰੱਬ ਆ ਜਾਓ, ਆਪੇ ਮਹਿੰਗਾ ਆਊ ਤੇ ਪੱਠੇ ਪਾ ਲੂਗਾ।
ਚੰਗਾ ਤੂੰ ਤੇ ਕਰ, ਤੂੰ ਤੇ ਜਪ, ਨਾਮ ਜਪ ਤੂੰ ਜਾ ਕੇ। ਆ ਗਏ ਮੈਂ।
ਕੰਮ ਤੇ ਹੁਣ ਮੇਰਾ ਵੀ ਸਾਰਾ ਨਿਬੜ ਗਿਆ ਵਾ ਤੇ ਮੇਰਾ ਇਰਾਦਾ ਹੁਣ ਮੈਂ ਵੀ ਘੜੀ ਸਾਹ ਲੈ ਲਵਾਂ, ਲੰਮੇ ਪੈ ਜਾਂਦੀ ਹਾਂ। ਰੋਟੀ ਪਾਣੀ ਤੇ ਹੁਣ ਖਵਾਲਤਾ ਸਾਰਿਆਂ ਨੂੰ, ਜਦੋਂ ਹੁਣ ਚਾਹ ਬਣਾਉਣੀ ਹੋਊਗੀ ਤੇ ਫੇਰ ਬਣਾਉਂਗੀ। ਪਰ ਇਦਾਂ ਕਰਦੀ ਆ, ਲੰਮੀ ਪੈ ਗਈ ਤੇ ਬਸ ਗੱਲ ਗਈ। ਮਹਿੰਗੇ ਨੂੰ ਵੇਹਨੀ ਆ ਕੀ ਕਰਨ ਡਿਆ ਵਾ। ਜੇ ਉਹਦਾ ਕੰਮ ਨਿਬੜ ਗਿਆ ਹੋਇਆ ਫਿਰ ਮੈਂ ਉਹਨੂੰ ਉਹ ਪਣਾ ਜਿਹਾ ਲਾਉਣ ਵਾਸਤੇ ਡਾਉਣੀ ਆ ਨਾ, ਚੱਲ ਅੱਛਾ ਇਹੋ ਹੀ ਲਾ ਦੇ। ਇੱਕ ਤੇ ਆਉਂਦਾ ਕਵੇਲੇ ਆ, ਆਉਂਦਿਆਂ ਨੂੰ ਕੰਮ ਹੋਇਆ ਹੁੰਦਾ ਵਾ, ਮਾਰ ਪ੍ਰਾਹੁਣਿਆਂ ਵਾਂਗੂ ਫਿਰ ਤੁਰ ਕੇ ਜਾਣ ਵਾਲੀ ਗੱਲ ਵਾ। ਘੜੀ ਲਾਊਗਾ ਤਾਂ ਨਾਲੇ ਪਤਾ ਲੱਗੂ ਸਵੇਰੇ ਸਵਾਤੇ ਆਉਣਾ ਵਾ। ਇਦਾਂ ਹੀ ਹੁਣ ਕੰਮ ਕਰਾਇਆ ਕਰਨਾ ਜ਼ਿਆਦਾ ਮੈਂ।
ਮਹਾਂ ਹੀ ਕੰਮ ਨਿਬੜਿਆ ਪੱਠੇ ਪੁੱਠੇ ਪਾ ਕੇ। ਘੜੀ ਸਾਹ ਹੀ ਲਈ, ਗਰਮੀ ਬੜੀ ਅੱਜ ਤੇ, ਧੁੱਪ ਕਿੰਨੀ ਲੱਗੀ ਹੈ। ਠੰਡਾ ਹੋਊਗਾ ਤੇ ਬਾਕੀ ਕੰਮ ਫੇਰ ਕਰ ਲਾਂਗੇ। ਲੱਕ ਸਿੱਧਾ ਕਰ ਲਈਏ। ਬੱਤੀ ਵੀ ਬੰਦ ਹੋ ਗਈ, ਕਿਤੇ ਪੱਖਾ ਨਹੀਂ ਚੱਲਦਾ।
ਮਹਿੰਗਿਆ ਮਹਿੰਗੇ ਲੈ ਤੂੰ ਤੇ ਚੰਗਾ ਘੋੜੇ ਵੇਚ ਕੇ ਸੁੱਤਾ ਵਾ ਕਿਤੇ
ਹਾਂਜੀ ਸਰਦਾਰਨੀ, ਅਜੇ ਪਿਆ ਹਾਂ ਜੀ ਬਸ।
ਤੇ ਪਿਆ ਵਾ ਤੇ ਕੰਮ ਧੰਦਾ ਹੋ ਗਿਆ ਸਾਰਾ। ਅੱਧਾ ਕੰਮ ਤੇ ਤੇਰਾ ਸਰਦਾਰ ਕਰ ਦਿੰਦਾ ਤੇਰੇ ਆਉਂਦਿਆਂ ਨੂੰ, ਤੇ ਗੋਹਾ ਫੇਰ ਡੰਗਰਾਂ ਥੱਲੇ ਜੇ ਖਿਲਰਿਆ ਤੇ ਤੂੰ ਮਜੇ ਨਾਲ ਲੰਮਾ ਪਿਆ ਵਾ।
ਨਹੀਂ ਸਰਦਾਰ ਕਰਨਾ ਹੀ ਇਕੱਠਾ ਮੈਂ ਕਿਹਾ ਸਾਹ ਲੈ ਕੇ ਕਰ ਲੈਣਾ ਵਾ।
ਅੱਛਾ ਚੱਲ ਹੋਰ ਤੂੰ ਕਰ ਲਈ, ਕੋਈ ਨਹੀਂ ਤੇਰਾ ਕੰਮ ਆ। ਹੁਣ ਮੈਨੂੰ ਦੱਸ ਵੀ ਆਹ ਜਿਹੜਾ ਕੰਮ ਆ ਕਿੰਨੇ ਕੁ ਦਿਨ ਚੱਲਣਾ ਵਾ ਇਦਾਂ ਦਾ?
ਹਾਂਜੀ ਸਰਦਾਰਨੀ ਕਿਹੜਾ ਕੰਮ ਆ?
ਕੰਮ ਇਹੋ ਹੀ ਵੀ ਤੂੰ ਮਜੇ ਨਾਲ ਆਉਣਾ ਵਾ ਅੱਧਾ ਦਿਨ ਲੰਘਾ ਕੇ।
ਸਰਦਾਰ ਨੇ ਦੱਸਿਆ ਨਹੀਂ ਤੁਹਾਨੂੰ?
ਕੀ?
ਮੇਰਾ ਕਾਕਾ ਨਹੀਂ ਠੀਕ, ਉਹ ਬਿਮਾਰ ਹੋ ਗਿਆ ਤੇ ਦਵਾਈ ਲੈਣ ਚੱਲ ਗਏ ਨਾ।
ਹਾਂ ਤੇ ਦਵਾਈ ਤੇ ਚੱਲ ਲੈਣ ਦੀ ਚੰਗਾ ਹੋਇਆ, ਤੇ ਪਰ ਇਹ ਆ ਨਾ ਵੀ ਬੰਦਾ ਉਹਨੂੰ ਆਪਣੀ ਨਾਲ ਦੀ ਨੂੰ ਦਿਨੋਂ ਪੈਸੇ ਤੇ ਉਹ ਦਵਾਈ ਲੈ ਆਉਂਦੀ।
ਹਾਂ
ਤੇਰੇ ਕੋਲ ਕਿਹੜਾ ਕੋਈ ਮੋਟਰਸਾਈਕਲ ਜਿਹੜਾ ਤੂੰ ਚਲਾ ਕੇ ਖੜਨਾ ਸੀਗਾ?
ਤੇ ਕੱਲੀ ਉਹ ਕੱਲੀ ਕਿਤੇ ਜਾਂਦੀ ਨਹੀਂ ਨਾ, ਘਰੋਂ ਨਹੀਂ ਨਿਕਲਦੀ ਬਾਹਰ।
ਉਹ ਬਾਬਾ ਉਹਨੂੰ ਵਾਲ ਵਾਲਾ ਬਾਹਰ ਦੀ, ਉਹ ਵੀ ਥੋੜਾ ਬਹੁਤਾ ਨੂੰ ਪਤਾ ਲੱਗੇ ਦੇਸ਼ ਦੁਨੀਆ ਕਿੱਥੇ ਵਸਦਾ ਵਾ। ਹੁਣ ਏਦਾਂ ਕੋਈ ਐਮਰਜੈਂਸੀ ਪੈ ਜੇ ਤੈਨੂੰ ਉਡੀਕਦੀ ਰਹੂ ਤੇ ਨਿਆਣਾ ਜ਼ਿਆਦਾ ਬਿਮਾਰ ਕਰ ਲੂ, ਫੇਰ ਚੰਗਾ ਰਹੇਗਾ।
ਸਰਦਾਰਨੀ ਸਮਾਂ ਨਹੀਂ ਹੈ ਚੰਗਾ।
ਉਹ ਸਮੇਂ ਨੂੰ ਕੋਈ ਗੱਲ ਨਹੀਂ, ਬੰਦਾ ਆਪ ਚੰਗਾ ਹੋਣਾ ਚਾਹੀਦਾ ਵਾ। ਤੂੰ ਨਾ ਘਬਰਾਇਆ ਕਰ, ਇਹੋ ਜਿਹੀ ਗੱਲ ਨਹੀਂ ਹੈਗੀ, ਡਾਕਟਰ ਵੀ ਰੱਬ ਦਾ ਰੂਪ ਹੁੰਦੇ ਆ।
ਨਹੀਂ ਸਰ, ਮੈਂ ਕੱਲੀ ਨੇ ਤੁਰ ਕੇ ਕਿੱਥੇ ਜਾਣਾ ਸੀ? ਤੁਰ ਕੇ ਨਾਲ ਫਿਰ ਦੋਵੇਂ ਜਾਣੇ ਚੱਲ ਗਏ ਨਾ।
ਹਾਏ ਹਾਏ, ਹਾਂ ਇਹ ਗੱਲ ਤੇਰੇ ਮੰਨਣ ਚ, ਇਹ ਗੱਲ ਜਿਹੜੀ ਤੇਰੀ ਉਹ ਮੇਰੇ ਮੰਨਣ ਚ ਆਉਂਦੀ ਆ ਵੀ ਠੀਕ ਆ ਵੀ ਨਿਆਣਾ ਚੁੱਕਿਆ ਵਾ।
ਨਾਲੇ ਮੁੰਡਾ ਕਦੀ ਉਹਨੇ ਚੁੱਕ ਲਿਆ ਰਾਹ 'ਚ, ਕਦੀ ਮੈਂ ਚੁੱਕ ਲਿਆ।
ਤੇ ਹੁਣ ਬਸ ਆ ਗੋਹਾ ਇਕੱਠਾ ਕਰਨਾ, ਹੋਰ ਕੀ ਕਰਨਾ?
ਮੁੜ ਕੇ ਪਾਣੀ ਡਾਉਣਾ ਜੀ।
ਪਾਣੀ ਤੇ ਢਾਲੀ ਬਾਅਦ ਚ, ਤੇ ਪਹਿਲੋਂ ਨਾ ਉਹ ਅੰਦਰ ਬਾਹਰ ਕੰਧ ਜਿਹੜੀ ਆ ਨਾ ਆਹ ਵਾਲੀ, ਇਹਨੂੰ ਪਣਾ ਜਿਹਾ ਬੜਾ ਹੋਇਆ ਵਾ, ਸਾਰਾ ਸਾਫ਼ ਕਰ ਦੇ।
ਹਾਂ ਹਾਂਜੀ, ਉਹ ਜਿਹੜਾ ਹਰਿਆ ਹਰਿਆ
ਹਾਂ ਹਰਿਆ ਪਣਾ ਜੰਮਿਆ ਪੂਰਾ, ਜਿੰਨਾ ਕੁ ਹੁੰਦਾ ਓਨਾ ਕਰ ਲਾ।
ਕੋਈ ਨਹੀਂ ਸਰਦਾਰਨੀ ਕਰ ਦਿੰਦਾ।
ਜੇ ਨਾ ਉਹ ਜਿਹੜਾ ਕੰਧ ਦੇ ਨਾਲ ਨਾਲ ਉਹ ਹੁਣ ਕਰ ਲਾ, ਜਿਹੜਾ ਵਿਹੜੇ ਵਾਲਾ ਵਾ ਉਹ ਸਵੇਰੇ ਕਰ ਲਈ।
ਨਹੀਂ ਮੈਂ ਕਰ ਦੇਣਾ ਸਾਰਾ ਕਰ ਦੇਣਾ, ਕਰ
ਹਾਂ ਕਰ ਦੇ ਚੰਗਾ। ਤੇ ਬਾਕੀ ਇਹ ਭਰਾਵਾ ਟਾਈਮ ਨਾ ਆਇਆ ਕਰ, ਸਾਡੇ ਕੋਲ ਨਾ ਨਾ ਕੰਮ ਕਰਾ, ਫੇਰ ਉਹ ਗੱਲ ਵੀ ਕੰਮ ਵਾਲੇ ਤੇ ਫਿਰ ਤੇਰੇ ਅਹੀਂ ਹੋ ਗਏ, ਐਦਾਂ ਨਹੀਂ ਹੁੰਦਾ।
ਨਹੀਂ ਸਰਦਾਰ ਨਹੀਂ ਸਰਦਾਰਨੀ, ਅੱਗੇ ਤੋਂ ਅੱਗੇ ਥੋੜ੍ਹੀ ਮੈਂ ਲੇਟ ਹੁੰਦਾ ਵਾ, ਕਾਕੇ ਕਰਕੇ ਹੋਇਆ ਬਸ।
ਪਰਸੋਂ ਵੀ ਤੂੰ ਲੇਟ ਸੀ, ਕੱਲ ਵੀ ਤੂੰ ਲੇਟ ਸੀ, ਅੱਜ ਵੀ ਤੂੰ ਲੇਟ ਵਾਂ। ਤੇ ਸਗੋਂ ਜਦੋਂ ਦੇ ਤੇਰੇ ਨਾਲ ਪੂਰਾ ਮਹੀਨੇ ਤੱਕ ਪੈਸੇ ਕਰ ਲਏ ਆ ਨਾ, ਤੇ ਤੂੰ ਸਗੋਂ ਜ਼ਿਆਦਾ ਹੋ ਗਿਆ, ਭੂਏ ਚੜ ਗਿਆ ਵਾਂ। ਤੈਨੂੰ ਸਗੋਂ ਰੋਜ਼ ਜਿਹੜਾ 100 120 ਮਿਲਦੇ, ਉਹ ਸਗੋਂ ਤੇਰੇ ਸੂਤਰ ਨਹੀਂ ਸਗੋਂ। ਅਸੀਂ ਐਵੇਂ ਇੰਨੇ ਪੈਸੇ ਕਰ ਲਏ ਤੇਰੇ ਨਾਲ, ਤੂੰ ਸਗੋਂ ਟਾਈਮ ਨਾਲ ਆ ਜਾਣਾ ਥੋੜੇ ਪੈਸਿਆਂ 'ਚ।
ਨਹੀਂ, ਟਾਈਮ ਨਾਲ ਆਊਂਗਾ ਸਰਦਾਰਨੀ ਅੱਗੇ ਤੋਂ ਮੈਂ।
ਤੇ ਆਹ ਹੁਣ ਕਰਦੇ ਪਣਾ ਜਿਹਾ ਜਿਹੜਾ ਵਾ ਨਾ, ਇਹ ਸਾਰਾ ਸਾਫ਼ ਕਰਦੇ ਚੰਗੀ ਤਰ੍ਹਾਂ।
ਕਰ ਦਿੰਦਾ ਸਰਦਾਰਨੀ, ਕਰ ਦਿੰਦਾ।
ਆਹੋ, ਤੇ ਮੁੜ ਕੇ ਮਈਆਂ ਨੂੰ ਪਾਣੀ ਢਾ ਕੇ ਤੇ ਮਈਆਂ ਮੁਈਆਂ ਨਵਾਲ ਦੇ, ਅਗਵਾ ਸਾਰਾ ਹੂੰਜ ਲਾ। ਬਾਕੀ ਹੋਰ ਜੇ ਕੋਈ ਨਿੱਕਾ ਮੋਟਾ ਤੈਨੂੰ ਕੰਮ ਦੇਖਦਾ ਤੇ ਸਾਡੇ ਕੋਲ ਨਾ ਖਵਾਇਆ ਕਰ, ਆਪਣੇ ਆਪ ਹੀ ਕਰਿਆ ਕਰ। ਤੇ ਤੂੰ ਆ ਘਰ ਵਾਂਗੂ ਕੰਮ ਕਰਿਆ ਕਰ, ਜਿੱਦਾਂ ਵੀ ਅਸੀਂ ਆਪਣੇ ਘਰ ਕੰਮ ਕਰਨ ਡਏ ਆ।
ਠੀਕ ਹੈ ਸਰਦਾਰਨੀ।
ਇਹ ਥੋੜੀ ਵੀ ਮੈਂ ਤੈਨੂੰ ਆਣ ਕੇ ਕੰਮ ਦੱਸਣਾ ਤੇ ਫੇਰ ਤੂੰ ਕੰਮ ਕਰਨਾ ਵਾ। ਨਾਲੇ ਮੈਂ ਤੈਨੂੰ ਕੰਮ ਦੱਸੂਗੀ, ਨਾਲੇ ਤੂੰ ਮੈਨੂੰ ਮੁੜ ਕੇ ਬਦਵਾਈਆਂ ਦੇਵੇਂਗਾ ਵੀ ਮੈਨੂੰ ਸਰਦਾਰਨੀ ਕੰਮ ਦੱਸਦੀ ਆ।
ਨਾ ਨਾ ਸਰਦਾਰਨੀ, ਬਦਦੁਆਈਆਂ ਕਿਉਂ ਦੇਣੀਆਂ ਮੈਂ?
ਬਦਵਾਈਆਂ ਇਹੋ ਹੀ ਵੀ ਆਖਣਾ ਮੁੜ ਮੁੜ ਸਾਨੂੰ ਕੰਮ ਹੀ ਦੱਸਦੀ ਆਣ ਕੇ।
ਵੇਖੋ, ਤੁਸੀਂ ਕੰਮ ਹੀ ਦੱਸਣਾ, ਨੌਕਰ ਤੁਹਾਡੇ, ਤੁਸੀਂ ਕੰਮ।
ਨੌਕਰ ਦੀ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਜੋ ਵੀ ਆ, ਤੇ ਤੂੰ ਆਪਣੇ ਹਿਸਾਬ ਨਾਲ ਸਾਰਾ ਕੰਮ ਕਰੀ ਜਾਇਆ ਕਰ।
ਠੀਕ ਹੈ ਸਰਦਾਰਨੀ।
ਆਹੋ।
ਚਲੋ ਚੱਲ ਮਹਿੰਗਿਆ, ਪਹਿਲਾਂ ਆਪਣਾ ਹੀ ਲਾ ਲਈਏ ਸਾਹ, ਫੇਰ ਲੈ ਲਾਂਗੇ।
ਹਾਏ ਹਾਏ, ਤੋਰੀ ਤੇ ਕੋਈ ਲੱਭੀ ਨਹੀਂ ਉਹ। ਮੈਂ ਤੇ ਆਈ ਸੀ ਵੀ ਚੱਲ ਸਬਜ਼ੀ ਮਾਸਾ ਬਣਾਉਣੀ ਆ, ਤੋਰੀ ਤੇ ਕੋਈ ਲੱਭਣ ਨਹੀਂ ਡਈ, ਹੈ ਨਹੀਂ ਕੱਖ ਵੀ ਇਹਦੇ ਨਾਲ ਵੱਲਾਂ ਦੇ ਨਾਲ। ਚੱਲ ਮਨਾ।
ਰਿੰਪੀ,
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਜੀ। ਠੀਕ ਠਾਕ?
ਠੀਕ ਠਾਕ, ਵਧੀਆ। ਮੈਂ ਨਾ ਆਈ ਸੀ, ਮੈਂ ਕਿਹਾ ਸਬਜ਼ੀ ਬਣਾਉਣੀ ਆ।
ਠੀਕ ਠਾਕ।
ਹਾਂ, ਮੈਂ ਸਬਜ਼ੀ ਬਣਾਉਣੀ, ਚਾਚੀ ਦੀਆਂ ਦੋ ਤੋਰੀਆਂ ਵੇਖ ਕੇ ਲਿਆਉਣੀ, ਤੋਰੀ ਕੋਈ ਵੀ ਨਹੀਂ ਲੱਭੀ।
ਅੱਛਾ, ਫੁੱਲ ਬੜੇ ਆ, ਏਦਾਂ ਲੱਗਦਾ ਜਿੱਦਾਂ ਜਿੰਨੇ ਫੁੱਲ ਤੇ ਓਨੀਆਂ ਤੋਰੀਆਂ ਵਾ, ਪਰ ਪਤਾ ਨਹੀਂ ਜਦੋਂ ਤੋੜਨ ਲੱਗੀਦਾ ਵਾ ਤੇ ਉਦੋਂ ਕੋਈ ਲੱਭਦੀ ਨਹੀਂਗੀ।
ਆਹੋ।
ਆਹੋ, ਹੋਰ ਸੁਣਾ, ਤੂੰ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ।
ਅੱਛਾ,
ਮੈਂ ਤੇ ਅੱਜ ਤੇ ਬੜਾ ਖਪੀ ਓ ਚਾਚੀ।
ਕਿਉਂ?
ਮਹਿੰਗੇ ਦੀ ਘਰ ਦੀ ਨੂੰ ਕਹਿ ਬੈਠੀ ਵੀ ਕੰਮ ਤੇ ਲਵਾ ਲਿਆ, ਤੇ ਉਹ ਅੱਜ ਆਈ ਨਹੀਂ, ਤੇ ਮੈਨੂੰ ਤੇ ਧੁੱਪ ਚੜ ਗਈ, ਮੈਂ ਉਹਦੇ ਸਿਰ ਤੇ ਕੰਮ ਰਹਿਣ ਦਿੱਤਾ।
ਨਹੀਂ ਤੇ ਮਹਿੰਗਾ ਤੁਹਾਡੇ ਨਾਲ ਗੱਲ ਕਰ ਗਿਆ ਸੀ ਕੰਮ ਦੀ?
ਆਹੋ, ਮਹਿੰਗਾ ਕਰ ਗਿਆ ਸੀ ਕੱਲ ਦੀ, ਤੇ ਉਹ ਆਂਦਾ ਸੀ ਸਵੇਰੇ ਆਊਗੀ, ਤੇ ਮੈਂ ਕੰਮ ਛੱਡ ਦਿੱਤਾ।
ਅੱਛਾ,
ਮੈਂ ਝਾੜੂ ਪੋਚਾ ਲਾਇਆ ਇਹਨਾਂ ਨਾ ਤੇ ਨਾ ਗੋਹੇ ਕੂੜੇ ਦਾ ਕੀਤਾ। ਮੈਂ ਕਿਹਾ ਚੱਲ ਆਪੇ ਆ ਜਾਣਾ ਮਹਿੰਗੇ ਦੀ ਘਰ ਦੀ ਨੇ ਤੇ ਉਹ ਕਰੂਗੀ।
ਫੇਰ?
ਤੇ ਉਹ ਆਈ ਨਹੀਂ ਤੇ ਮੈਨੂੰ ਧੁੱਪ ਚੜ ਗਈ। ਤੇ ਹੁਣ ਮੈਂ ਸਬਜ਼ੀ ਧਰਨ ਨੂੰ ਲੱਭਣ ਡਈ ਸੀ, ਮੈਂ ਕਿਹਾ ਕੋਈ ਤੋਰੀ ਤਾਰੀ ਵੇਖ ਕੇ ਲਿਆਉਣੀ ਆ ਤੇ ਸਬਜ਼ੀ ਬਣਾਉਣੀ ਆ।
ਤੇ ਕਿੰਨੇ ਪੈਸੇ ਕੀਤੇ ਉਹਦੇ ਨਾਲ?
ਉਹਦੇ ਨਾਲ 4000 ਰੁਪਈਆ ਕਰ ਲਿਆ।
ਹਾਏ ਰੱਬਾ, ਹਾਏ ਨੀ ਤੁਹਾਨੂੰ ਕਿਤੇ ਰੇਟ ਕਰਨਾ ਵੀ ਨਹੀਂ ਆਉਂਦਾ ਮੈਨੂੰ ਤੇ ਲੱਗਦਾ। ਰਿੰਪੀ, ਤੂੰ ਤੇ ਉਤਰਾ ਨਾ ਕਿੱਥੋਂ ਪੈਸੇ ਇੰਨੇ ਵਾਧੂ ਆਏ ਆ? ਕਿਤੇ ਦੋ ਨੰਬਰ ਦਾ ਪੈਸਾ ਵਾ?
ਪੈਸਾ ਪੂਹਾ ਚਾਚੀ ਕਾਹਦਾ, ਮੈਨੂੰ ਤਾਂ ਗੱਲ ਹੀ ਨਹੀਂ ਕਰਨ ਦਿੱਤੀ ਸਰਦਾਰ ਜੀ ਨੇ। ਉਹਨੇ 5 ਮੰਗਿਆ ਤੇ ਸਰਦਾਰ ਨੇ ਕਹਿਤਾ 4000, ਤੇ ਮੈਨੂੰ ਤਾਂ ਗੱਲ ਹੀ ਨਹੀਂ ਕਰਨ ਦਿੱਤੀ। ਮੈਂ ਤੇ ਆਪ ਉਹਨਾਂ ਨਾਲ ਲੜ ਹਟੀ, ਤੇ ਕਹਿੰਦਾ ਵੀ ਕੰਮ ਵਾਲੀਆਂ ਮਿਲਦੀਆਂ ਕਿੱਥੇ, ਪਿੰਡ ਜਾ ਕੇ ਵੇਖ ਲੋਕਾਂ ਦੇ ਰੇਟ ਕਿੰਨੇ ਕਿੰਨੇ, ਤੇ ਤੂੰ 4000 ਆਉਣਾ ਵਾ ਉਹਨੇ ਕੰਮ ਤੇ, ਤੇ 4000 ਕਹਿਣ ਡਈ ਆ, ਦੋ ਪੋਰਸ਼ਨ ਤੇਰੇ ਬਣ ਜਾਂਦੇ ਆ।
ਆਪੇ ਕਹੀ ਜਾਂਦਾ ਲਾਡੀ ਏਦਾਂ?
ਆਹੋ।
ਤੇ ਅਜੇ ਮੈਂ ਕਹਿੰਨੀ ਸੀ ਵੀ ਚੱਲ ਅੱਛਾ, ਮੈਂ ਉਹਨੂੰ ਮਹਿੰਗੇ ਨੂੰ ਇਹ ਵੀ ਗੱਲ ਕਹੀ, ਮਹਿੰਗਾ ਏਦਾਂ ਕਹਿੰਦਾ ਸੀ, ਆਂਦਾ ਮੈਂ ਪਤਾ ਕਰਨਾ ਵਾ, ਏਦਾਂ ਕੰਮ ਤੇ ਆਇਆ ਕਰਨਾ ਉਹਨੇ।
ਕੀ ਪਤਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਸਾਨੂੰ ਕੋਈ ਗੁੱਸਾ ਨਹੀਂਗਾ, ਸਾਡਾ ਤੇ ਆਪਣਾ ਘਰ ਵਾ, ਜਿੰਨਾ ਮਰਜ਼ੀ ਚਲੋ ਕੰਮ ਕਰਾਓ।
ਆਹ
ਪਰ ਜਦੋਂ ਮੈਂ ਕਿਹਾ ਲੋੜ ਹੋਈ ਤੇ ਮੈਂ ਵੀ ਕੰਮ ਕਰਾ ਲਿਆ ਕਰੂੰਗੀ। ਆਂਦਾ ਕੋਈ ਨਹੀਂ ਸਰਦਾਰਨੀ, ਜਿੰਨਾ ਮਰਜ਼ੀ ਤੁਸੀਂ ਵੀ ਕੰਮ ਕਰਾਇਓ। ਤੇ ਪਰ ਭੈਣਾ ਤੂੰ ਤੇ ਰੇਟ ਹੀ ਵਿਗਾੜ ਦਿੱਤਾ ਵਾ।
ਵਿਗਾੜਨਾ ਵਗੂੜਨਾ ਕੀ, ਆਂਦੇ ਦੋ ਕੰਮ ਵਾਲੀਆਂ ਲੱਭਦੀਆਂ ਨਹੀਂ ਤੇ ਆਈ ਵੀ ਨਹੀਂ ਆ ਉਹ, ਕੀ ਪਤਾ ਉਹਨੇ ਆਉਣਾ ਵਾ ਕਿ ਨਹੀਂ ਆਉਣਾ।
ਆਈ ਨੀ ਗੀ?
ਨਾ ਆਈ ਨਹੀਂ। ਮੈਂ ਤੁਹਾਨੂੰ ਦੱਸਣ ਡਈ ਵੀ ਮੈਨੂੰ ਧੁੱਪ ਚੜ ਗਈ ਹੈ, ਮੈਂ ਤਾਂ ਹੁਣ ਖੇਜ ਕੰਮ ਕਰਕੇ ਆਈ, ਖੇਜ ਖੱਪ ਕੇ ਆਈ ਆ ਤੇ ਹੁਣ ਮੈਂ ਆ ਨਹਾ ਧੋ ਕੇ ਤੇ ਮੈਂ ਕਿਹਾ ਲਿਆਉਣੀ ਆ ਸਬਜ਼ੀ ਬਣਾਉਣੀ ਆ, ਤੋਰੀਆਂ ਵੇਖ ਕੇ ਦੋ ਲਿਆਉਣੀ।
ਤੇ ਪਰ ਜੇ ਉਹਦਾ ਅਸੀਂ ਵੀ ਲਾ ਲਈ ਕੰਮ ਤੇ ਮਹਿੰਗੇ ਨੇ ਸਾਨੂੰ ਵੀ ਆਖਣਾ ਵੀ 4000 ਰੁਪਈਆ ਦੋ, 10,000 ਰੁਪਈਏ ਤੇ ਅੱਗੇ ਤੇਰੇ ਚਾਚੇ ਨੇ ਰੱਖ ਲਿਆ ਵਾ। ਮੈਂ ਆਨੀ ਆ ਵੀ ਜ਼ਿਆਦੇ ਪੈਸੇ ਆ ਤੇਰੇ ਵਾਂਗੂ, ਉਹ ਆਖੀ ਜਾਂਦਾ ਬੰਦੇ ਨਹੀਂ ਲੱਭਦੇ ਕੰਮ ਤੇ, ਏਦਾਂ ਹੀ ਲਾਡੀ ਕਰੀ ਜਾਂਦਾ ਵੀ 4000 ਥੋੜਾ, ਵੀ ਲਾਡੀ ਵੀ 10,000 ਦੇਈ ਜਾਵੇ ਬੁੱਢੀਆਂ ਨੂੰ ਵੀ ਕੰਮ ਦਾ।
ਆਹੋ, ਕੀ ਪਤਾ ਇਹਨਾਂ ਬੰਦਿਆਂ ਦਾ ਨਹੀਂ ਆ, ਮੈਨੂੰ ਤੇ ਗੱਲ ਹੀ ਨਹੀਂ ਕਰਨ ਦਿੱਤੀ ਤੇ ਰੇਟ ਮੈਂ ਉਹਨਾਂ ਕੀ ਕਰਨਾ ਹੈ, ਮੈਨੂੰ ਗੱਲ ਹੀ ਨਹੀਂ ਕਰਨ ਦਿੱਤੀ, ਉਹਨੇ ਰੇਟ ਫੱਟ ਕੱਢ ਦਿੱਤਾ।
1000 ਰੁਪਈਆ ਝਾੜੂ ਪੋਚੇ ਦਾ ਥੋੜਾ ਹੁੰਦਾ ਵਾ। ਚੱਲ 500 ਰੁਪਈਆ ਗੋਹੇ ਦਾ ਲੈ ਲੈਂਦੀ, 1500 ਰੁਪਈਆ ਮੂੰਹ ਨਾਲ ਨਾਲੇ ਨਾਲ ਹੀ ਉਹਨੇ ਆ ਜਾਇਆ ਕਰਨਾ, ਨਾਲ ਹੀ ਚੱਲ ਜਾਇਆ ਕਰਨਾ ਘਰ ਵੀ, ਉੱਥੇ ਮੱਖੀਆਂ ਹੀ ਮਾਰਦੀ ਵੇਲੀ।
ਆਹੋ ਮੈਨੂੰ ਆਹੋ, ਤੇ ਅੱਜ ਮਹਿੰਗਾ ਸੁਣਾ ਦੇ ਗਿਆ ਇਹ ਨਿਆਣਾ ਨਹੀਂ ਠੀਕ, ਤੇ ਮੈਂ ਤਾਂ ਬਾਅਦ ਚ ਕੰਮ ਦਾ ਹੀ ਕਾਹਲੀ ਸੀ, ਬਾਅਦ ਚ ਮੈਂ ਪਛਤਾਵਾਂ ਵੀ ਹਾਂ ਹੈ ਉਹਨੂੰ ਚਵਾਰੇ ਨੂੰ ਪੁੱਛਿਆ ਹੀ ਨਹੀਂ ਵੀ ਨਿਆਣਾ ਤੇਰਾ ਨਹੀਂ ਠੀਕ, ਪਤਾ ਨਹੀਂ ਹੁਣ ਪੈਸੇ ਵੀ ਚਵਾਰੇ ਕੋ ਹੈਗੇ ਕਿ ਨਹੀਂ ਹੈਗੇ ਦਵਾਈ ਦਾਰੂ ਲਈ। ਤੇ ਮਗਰ
ਉਹ ਇੰਨਾ ਨਹੀਂ ਕਰੀਦਾ ਹੁੰਦਾ, ਤੈਨੂੰ ਕੀ ਪਤਾ ਝੂਠ ਬੋਲਦੇ ਕਿ ਸੱਚ ਬੋਲਦੇ। ਸਾਡੇ ਲੇਟ ਆਇਆ ਕੱਲ ਵੀ ਤੇ ਅੱਜ ਵੀ, ਤੇ ਕੀ ਪਤਾ ਝੂਠ ਬੋਲਣ ਦੇ ਮਾਰੇ ਨੇ ਨੀ ਨਿਆਣਾ ਬਿਮਾਰ ਕਰਤਾ। ਐਡਾ ਸ਼ਦਾਈ ਆ, ਐਦਾਂ ਕਹਿਣਾ ਨਹੀਂ ਚਾਹੀਦਾ ਵੀ ਮੇਰਾ ਨਿਆਣਾ ਬਿਮਾਰ ਹੋ ਗਿਆ ਵਾ। ਉਦਾਂ ਹੀ ਆਖੇ ਵੀ ਮੈਂ ਲੇਟ ਹੋ ਗਿਆ ਵਾ।
ਪਤਾ ਨਹੀਂ ਉਹ ਪਤਾ ਨਹੀਂ, ਮੈਂ ਤੇ ਪਛਤਾਉਣ ਡਈ ਆ ਵੀ ਹਾਂ ਹੈ ਉਹਨੂੰ ਚਵਾਰੇ ਨੂੰ ਕੁਛ ਪੁੱਛਿਆ ਵੀ ਨਹੀਂ ਨਿਆਣੇ ਬਾਰੇ, ਤੇ ਮੈਨੂੰ ਤੇ ਸੁਣ ਕੇ ਹੀ ਹੋਰ ਤਰ੍ਹਾਂ ਹੋ ਗਿਆ ਤੇ ਮੈਨੂੰ ਤੇ ਧੁੱਪ ਚੜ ਗਈ ਕੰਮ ਨੂੰ।
ਉਹ ਪੁੱਛਣਾ ਕੀ ਆ, ਕੋਈ ਗੱਲ ਨਹੀਂ। ਚੱਲ ਆ ਚੱਲੀਏ ਘਰ ਨੂੰ, ਆ ਜਾ ਚਾਹ ਬਣਾਈਏ।
ਚੱਲ ਨਾ ਘਰ ਨਹੀਂ ਨਹੀਂ, ਘਰ ਨੂੰ ਫੇਰ ਕਿਤੇ ਆਉਂਗੀ, ਮੇਰਾ ਹੁਣ ਜਾ ਕੇ ਰੋਟੀ ਬਣਾਵਾਂ, ਸਬਜੀ ਸੁਬਜੀ, ਰੋਟੀ ਪਾਣੀ ਫੜਾਵਾਂ ਉਹਨਾਂ ਨੂੰ।
ਚੱਲ ਅੱਛਾ ਕੋਈ ਨਹੀਂ।
ਹਾਂ ਚੱਲ।
ਚੰਗੀਆਂ ਗੱਲਾਂ ਹੀ ਕਰਨ ਡਈ ਆ, ਨਾਲੇ 4000 ਰੁਪਈਆ ਕਰ ਲਿਆ, ਨਾਲੇ ਮੁੜ ਮੁੜ ਉਹੀ ਗੱਲ, ਕੰਮ ਨਹੀਂ ਕਰਨ ਆਈ, ਕੰਮ ਨਹੀਂ ਕਰਨ ਆਈ। ਜੇ ਕੰਮ ਨਹੀਂ ਕਰਨ ਆਈ, ਧੁੱਪ ਚੜ ਗਈ ਆ ਤੇ ਇਹਨੇ ਕੰਮ ਕਰ ਕਿਹੜੇ ਵੇਲੇ ਲਿਆ? ਇਹਨੇ ਵੀ ਨਹੀਂ ਹੁੰਜਿਆ ਹਾਂਜਿਆ ਹੋਣਾ, ਇਹਨੇ ਵੀ ਇੱਧਰ ਰਹਿਣ ਦਿੱਤਾ ਹੋਣਾ ਵਾ। ਹੈਗੀ ਤੇ ਵੀ ਨਗੱਲੀ ਜੀ ਆ, ਇੱਥੇ ਆ ਗਈ ਤੋਰੀਆਂ ਨੂੰ। ਦੱਸ ਲੈ ਜਾ ਤੋਰੀਆਂ ਜਿੰਨੀਆਂ ਹੈਗੀਆਂ। ਇਹ ਤੇ ਮੈਂ ਉੱਤੇ ਆ ਗਈ ਆ, ਨਹੀਂ ਤੇ ਪੱਤੇ ਭਾਵੇਂ ਤੋੜ ਕੇ ਲੈ ਜਾਂਦੀ ਤੇ ਭੁਰਜੀ ਬਣਾ ਲੈਂਦੀ।
ਆਹ ਤੇ ਇੱਕ ਸਾਰਾ ਹੋ ਗਿਆ ਜੀ, ਆਹ ਥੋੜਾ ਥੋੜਾ ਥੱਲੇ ਰਹਿ ਗਿਆ ਵਾ, ਇਹ ਹੁਣ ਕੱਲ ਨੂੰ ਕਰਾਉਂ, ਨਾਲੇ ਪਾਣੀ ਨਾਲ ਸਾਰਾ ਧੋਊਂਗਾ। ਬਥੇਰਾ ਬੁਰਸ਼ ਮਾਰਿਆ ਵਾ, ਇੰਨਾ ਕੀ ਹੋਇਆ ਅੱਜ। ਚੱਲ ਪੱਤੇ ਇਕੱਠੇ ਕਰ ਦਿੰਦੇ ਆ। ਕਿੰਨੀ ਧੁੱਪ ਨਹੀਂ ਨਾ ਆਉਂਦੀ ਇੱਥੇ, ਅੰਬ ਦੀ ਛਾਂ ਨਾਲ ਜੰਮ ਜਾਂਦਾ ਇੱਥੇ।
ਸਰਦਾਰ ਨੂੰ ਚਾਹੀਦਾ ਇੱਥੋਂ ਅੰਬ ਹੀ ਵਢਾ ਦੇਣਾ ਚਾਹੀਦਾ ਵਾ।
ਲੈ ਕਰਤੀ ਸਫਾਈ?
ਹਾਂ ਸਰਦਾਰਨੀ ਕਰਤੀ।
ਬੜਾ ਹੱਲਾ ਮਾਰਿਆ ਤੂੰ ਤੇ।
ਆਹ ਸਰਦਾਰ ਜੀ ਥੱਲੇ ਰਹਿ ਗਿਆ ਥੋੜਾ ਥੋੜਾ, ਮੈਂ ਕੱਲ ਨੂੰ ਕਰਦਾ।
ਚੱਲ ਇਹਦੀ ਕੋਈ ਗੱਲ ਨਹੀਂ, ਉਹਦਾ ਐਵੇਂ ਆਂਦੇ ਆ ਵੀ ਜਵਾਨ ਜਹਾਨ ਬੰਦਾ ਜਿਹੜਾ, ਬਹਿ ਜਾ, ਜਵਾਨ ਜਹਾਨ ਜਿਹੜਾ ਬੰਦਾ ਬੜੀ ਛੇਤੀ ਕੰਮ ਨਿਬੇੜਦਾ ਵਾ। ਸਾਡੋ ਵਾਕਿਆ ਬੁੱਢਿਆਂ ਕੋਲ ਤੇ ਉੱਠਿਆ ਨਹੀਂ ਜਾਂਦਾ।
ਇਹ ਤਾਂ ਹੈ ਹੀ ਆ ਸਰਦਾਰਨੀ, ਫਿਰ ਕਰਨਾ ਜਿਹੜਾ ਕੰਮ ਕਰਨਾ ਦੱਸਿਆ ਤਾਂ ਕਰਨਾ ਹੀ ਪੈਣਾ।
ਆਹੋ ਕਰਨਾ ਪੈਂਦਾ। ਚੱਲ ਸ਼ਾਹ ਪੱਤੇ ਜੇ ਵੀ ਹੁੰਜ ਕੇ ਤੂੰ ਬਾਹਰ ਸੁੱਟ ਦੇ ਕੂੜਾ। ਤੇ ਮੇਰੀ ਗੱਲ ਸੁਣ, ਚਲਾਕੀਆਂ ਜਿਹੜੀਆਂ ਤੂੰ ਇੰਨੀਆਂ ਕਰਦਾ ਨਾ, ਹੋਰ ਕਿਸੇ ਨਾ ਕਰਿਆ ਕਰ।
ਸਰਦਾਰਨੀ ਮੈਂ ਕਿਹੜੀ ਚਲਾਕੀ ਕੀਤੀ ਹੈ?
ਚਲਾਕੀ ਇੱਧਰ ਤਾਂ ਤੂੰ ਜੋ ਕੋ ਸਾਰਾ ਹੀ ਕਰ ਆਇਆ, ਰੇਟ ਛੇੜ ਵੀ 4000 ਰੁਪਈਆ ਲੈਣਾ, ਮੇਰੀ ਨਾਲ ਦੀ ਕੰਮ ਕਰਨ ਆਇਆ ਕਰੂਗੀ, ਏਦਾਂ ਵਾਂ ਉਦਾਂ ਵਾਂ।
ਹਾਂਜੀ ਸਰਦਾਰਨੀ, ਉਹ ਤਾਂ ਮੈਂ ਕੀਤੀ ਲਾਡੀ ਸਰਦਾਰ ਨਾਲ ਗੱਲ ਉੱਥੇ।
ਤੇ ਤੂੰ ਸਾਨੂੰ ਤਾਂ ਕਿਤੇ ਦੱਸਿਆ ਨਹੀਂ, ਸਵੇਰ ਦਾ ਆਇਆ, ਜਦੋਂ ਦਾ ਦੁਪਹਿਰਾਂ ਦਾ ਆ ਗਿਆ ਵਾਂ। ਮੈਂ ਤੇਰੇ ਲਾਗੋਂ ਹੁਣ ਅਜੇ ਇੱਧਰੋਂ ਆਈ ਆ, ਤੂੰ ਮੈਨੂੰ ਕਿਤੇ ਉਦੋਂ ਨਹੀਂ ਦੱਸਿਆ।
ਦੱਸ
ਕਦੀ ਚੋਰੀਆਂ ਵੀ ਗੁੱਝੀਆਂ ਰਹਿੰਦੀਆਂ ਵਾ, ਨਾਲੇ ਸਾਡੇ ਬੂਹੇ ਤੇ ਗਾੜੀ ਆਪਣੀ ਬੁੱਢੀ ਲਿਆ ਕੇ ਕੰਮ ਕਰਾਏਗਾ ਤੇ ਸਾਨੂੰ ਲਾਗੇ ਪਤਾ ਨਾ ਲੱਗੂ ਭਲਾ।
ਦੱਸ ਸਰਦਾਰਨੀ ਮੈਂ ਚੋਰੀ ਥੋੜੀ ਕੀਤੀ ਹੈ, ਮੈਂ ਤੁਹਾਨੂੰ ਪੁੱਛਿਆ ਤਾਂ ਹੈਗਾ ਹੀ ਉਦਣ।
ਤੂੰ ਤੇ ਮੈਨੂੰ ਇੰਨਾ ਪੁੱਛਿਆ ਸੀ ਵੀ ਉਹ ਆਖਣ ਡਏ ਆ ਵੀ ਕੰਮ ਤੇ ਮੈਂ ਗੱਲ ਕਰਨੀ ਆ, ਤੂੰ ਇਹ ਥੋੜੀ ਆਣ ਕੇ ਦੱਸਿਆ ਵਾ ਵੀ ਮੈਂ ਇੰਨੇ ਪੈਸੇ ਕੀਤੇ ਆ, ਉਹਨੇ ਆਇਆ ਕਰਨਾ ਜਾਂ ਕਿੱਦਾਂ, ਆਹ ਥੋੜੀ ਮੈਨੂੰ ਗੱਲ ਦੱਸੀ ਆ।
ਸਰਦਾਰਨੀ ਪੈਸੇ ਤਾਂ ਅੱਗੇ ਉਹਨਾਂ ਥੋੜ੍ਹੇ ਦਿੱਤੇ ਆ, ਕੰਮ 4000 ਰੁਪਈਆ ਕੰਮ ਤੇ ਕਿੰਨਾ ਹੀ ਇਹਨਾਂ ਦੋ ਪੋਰਸ਼ਨ ਵਾ।
ਕਿੰਨੇ? ਤੇਰੇ ਹੁਣ ਦੱਸਣ ਦੀ ਤੇ ਲੋੜ ਹੀ ਨਹੀਂ ਰਹਿ ਗਈ ਮੈਨੂੰ ਤੇ ਹੁਣ ਰਿੰਪੀ ਨੇ ਸਭ ਕੁਝ ਦੱਸ ਦਿੱਤਾ। ਬਾਹਰ ਆ ਤੋਰੀਆਂ ਲੈਣ ਆਈ, ਆਂਦੀ ਉਹ ਕੰਮ ਆਂਦੀ ਕਰਕੇ ਗੱਲਬਾਤ ਸਾਰੀ 4000 ਰੁਪਈਏ ਚ, ਆਂਦੀ ਮੁੜ ਕੇ ਉਹ ਨਹੀਂ ਆਇਆ ਨਾਲ ਲੈ ਕੇ ਉਹਨੂੰ, ਕੱਲਾ ਹੀ ਆ ਗਿਆ।
ਸਰਦਾਰਨੀ ਤੁਹਾਨੂੰ ਦੱਸਿਆ ਤਾਂ ਹੈ ਕਿੰਨੀ ਵਾਰ ਵੀ ਨਹੀਂ ਕਾਕਾ ਠੀਕ ਕਰਕੇ ਨਹੀਂ।
ਉਹ ਭਰਾਵਾ ਕਾਕਾ ਨਾ ਬਿਮਾਰ ਕਰ, ਤੂੰ ਮਹਾਰਾਜ ਕੋ ਸੁੱਖ ਮੰਗ। ਤੂੰ ਇੰਨਾ ਕਹਿ ਦਿਆ ਕਰ ਵੀ ਮੇਰੇ ਸਿਰ ਪੀੜ ਹੁੰਦੀ, ਮੈਂ ਨਹੀਂ ਤਗੜਾ ਤੇ ਤਾਂ ਲੇਟ ਹੋ ਗਿਆ, ਵੀ ਮੈਂ ਢੀਠ ਹੋ ਗਿਆ ਸੀ, ਵੀ ਅੱਗੇ ਤੇ ਮੈਨੂੰ ਰੋਜ਼ ਪੈਸੇ ਮਿਲਦੇ ਸੀ ਤੇ ਮੈਂ ਸੌਦਾ ਖੜਦਾ ਹਾਂ, ਤੇ ਹੁਣ ਮੈਨੂੰ ਇਕੱਠਾ ਗੁੱਫਲ ਮਿਲਣਾ ਵਾ, ਤੇ ਹੁਣ ਮੈਨੂੰ ਕੀ ਲੋੜ, ਜਦੋਂ ਮਰਜ਼ੀ ਚੱਲ ਜਾ।
ਸਰਦਾਰਨੀ ਮੈਂ ਆਪਣੇ ਬੱਚੇ ਬਾਰੇ ਕਿਉਂ ਝੂਠ ਬੋਲੂੰਗਾ?
ਪਰ ਮੈਨੂੰ ਨਹੀਂ ਯਕੀਨ ਹੈਗਾ ਬੱਚੇ ਬਾਰੇ ਵੀ ਤੂੰ ਕਿਹਾ ਤੇਰਾ ਨਿਆਣਾ ਬਿਮਾਰ ਹੈ। ਮਹਾਰਾਜ ਤੇਰਾ ਨਿਆਣਾ ਰਾਜੀ ਬਾਜੀ ਰੱਖੇ ਤੇ ਚੱਜ ਨਾਲ ਗੱਲ ਕਰ। ਜੇ ਉਧਰ ਹੁਣ ਆਇਆ ਨਹੀਂ ਲੈ ਕੇ, ਫਿਰ ਉਧਰ ਗੱਲ ਕਰ ਲਈ 4000 ਦੀ, ਉਹ ਵਿਚਾਰੀ ਖਪਣ ਡਈ ਆ ਵੀ ਮੇਰਾ ਸਾਰਾ ਕੰਮ ਲੇਟ ਹੋ ਗਿਆ।
ਸਰਦਾਰਨੀ ਮੈਂ ਦੱਸ ਆਇਆ ਉਹਨਾਂ ਦੇ ਘਰ, ਦੱਸ ਕੇ ਤਾਂ ਆਇਆ ਸਵੇਰੇ ਵੀ ਨਹੀਂ ਆਇਆ।
ਮੁੜ ਕੇ ਦੱਸਣ ਦਾ ਕੀ ਫਾਇਦਾ ਵਾ? ਮੁੜ ਕੇ ਦੱਸਣ ਦਾ ਕੀ ਫਾਇਦਾ ਜਦੋਂ ਅਗਲੀ ਨੇ ਸਾਰਾ ਕੰਮ ਹੀ ਆਪਣਾ ਲੰਮਾ ਕਰ ਲਿਆ, ਸਾਰੀ ਦਿਹਾੜੀ ਲੰਘਾ ਲਈ।
ਸਰਦਾਰਨੀ ਨੂੰ ਆ ਕੇ ਦੱਸਣਾ ਸੀ, ਮੇਥੋਂ ਕਿਹੜਾ ਫੋਨ ਆ, ਮੈਂ ਫੋਨ ਕਰ ਦੇਣਾ ਸੀ।
ਜਿਹੜੀ ਨਾਲ ਤੁਹਾਡੇ ਗੁਆਂਢ ਚੋਰੀ ਹੋਈ ਆ, ਉਹ ਕੀ ਬਣਿਆ ਉੱਥੇ?
ਸਾਡੇ ਪਿੰਡ ਚੋਰੀ ਹੋਈ?
ਤੁਹਾਡੇ ਗੁਆਂਢ ਹੀ ਉੱਥੇ ਲੱਗ ਗਈ।
ਨਹੀਂ ਸਰਦਾਰਨੀ ਮੈਨੂੰ ਨਹੀਂ ਪਤਾ।
ਜਾ ਵੇ ਭਰਾਵਾ, ਮਖਰੀਆਂ ਨਾ ਮਾਰਿਆ ਕਰ। ਆਪਣੇ ਲਾਗੇ ਛਾਗੇ ਤੂੰ ਕੋਈ ਗੱਲ ਨਹੀਂ ਦੱਸਦਾ, ਇੱਥੇ ਤੂੰ ਰੁਕੀ ਰੁਕੀ ਸਾਰੀਆਂ ਗੱਲਾਂ ਦਾ ਭੇਤ ਲੈ ਜਾਨਾ ਵਾ। ਲਾਡੀ ਕੇ ਘਰ ਤੱਕ ਵੀ ਤੂੰ ਸਾਰੀਆਂ ਗੱਲਾਂ ਕਰ ਆਇਆ ਵਾ।
ਸਰਦਾਰਨੀ ਸਾਰਾ ਦਿਨ ਤੇ ਕੰਮ ਕਰਦੇ ਰਹੀਦਾ, ਥੱਕੇ ਹਾਰੇ ਰਹੀਦਾ, ਜਾਂਦਾ ਹੀ ਪੈ ਜਾਈਦਾ ਵਾ।
ਤੇ ਜਨਾਨੀ ਤੇਰੇ ਨੂੰ ਨਾ ਪਤਾ ਹੋਊਗਾ, ਉਹਨੇ ਨਾ ਗੱਲ ਕੀਤੀ ਤੇਰੇ ਕੋਲ?
ਉਹ ਤੇ ਘਰੋਂ ਬਾਹਰ ਨਿਕਲਦੀ ਨਹੀਂ ਸਰਦਾਰਨੀ।
ਆਹੋ, ਤਾਈਓ ਫਿਰ ਤੂੰ ਵੀ ਨੀ ਨਾ ਕੱਢਦਾ ਬਾਹਰ। ਉਹ ਲੁੱਟ ਪੁੱਟ ਕੇ ਲੈ ਗਏ ਨਾ ਗਵਾਂਢ ਸਾਰਾ, ਤੂੰ ਤਾਈਓ ਆਂਦਾ ਹੋਣਾ ਨਾ ਵੀ ਤੂੰ ਘਰ ਰਿਹਾ ਕਰ, ਤੁਹਾਡਾ ਨਾ ਕੋਈ ਲੁੱਟ ਪੁੱਟ ਕੇ ਲੈ ਜੇ ਉੱਥੇ।
ਵੇ ਸਰਦਾਰਨੀ ਤੁਹਾਨੂੰ ਸਾਰੀਆਂ ਖਬਰਾਂ ਆ ਜਾਂਦੀਆਂ ਹੈ।
ਖਬਰਾਂ ਤੇ ਫਿਰ ਲੈ ਉਸੇ ਵੇਲੇ ਫੋਨ ਖੜਕ ਜਾਂਦੇ ਆ ਵੀ ਆਹ ਗੱਲ ਹੋਈ ਫਲਾਣੇ ਪਿੰਡ, ਆਹ ਗੱਲ ਹੋਈ ਆ। ਹੁਣ ਪਤਾ ਕਿੰਨਾ ਡਰ ਚੱਲਣ ਡਿਆ ਚੋਰੀਆਂ ਦਾ।
ਨਹੀਂ ਚੰਗੀ ਗੱਲ ਹੈ ਸਰਦਾਰ, ਵੱਡੇ ਸਰਦਾਰਾਂ ਦੇ ਇਹੋ ਜਿਹਾ ਤੁਹਾਡੇ ਵੀ ਸਾਰੇ ਅੱਜ ਜਾਣ ਪਛਾਣ ਨਾਲ ਫਿਰ ਦੱਸ ਦੁੱਸ ਦਿੰਦੇ ਆ।
ਅਸੀਂ ਤਾਂ ਹੁਣ ਭਰਾਵਾ ਕੈਮਰੇ ਲਾਏ ਇਸੇ ਕਰਕੇ, ਸਾਡਾ ਤੇ ਕਿਤੇ ਉਹ ਨਹਿਰ ਤੋਂ ਕੋਈ ਬੰਦਾ ਆਉਂਦਾ ਨਾ, ਉੱਥੋਂ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਤੁਰਿਆ ਆਉਂਦਾ।
ਹਾਂਜੀ ਇਹ ਤਾਂ ਹੈਗਾ ਪਤਾ ਸਰਦਾਰ, ਬਿਲਕੁਲ ਹੀ ਡਰਨਾ ਪਿਆ।
ਡਰਦੇ ਤੇ ਸਾਰੇ ਹੀ ਆ। ਚੱਲ ਅੱਛਾ, ਹੁਣ ਮੇਰੇ ਨਾਲ ਸਿਰ ਨਾ ਖਪਾ, ਮੇਰਾ ਤਾਂ ਸੱਚੀ ਸਿਰ ਪੀੜ ਹੋਣ ਡਿਆ ਵੀ ਮਹਿੰਗਿਆ ਅੱਜ ਤੇਰੇ ਨਾਲ ਬੜਾ ਸਿਰ ਖਪਾਇਆ। ਉਧਰੋਂ ਰਿੰਪੀ ਨਾਲ ਮੈਂ ਧੁੱਪੇ ਖਲੋ ਕੇ ਗੱਲਾਂ ਕਰਦੀ ਰਹੀ।
ਆ ਪੱਤੇ ਇਕੱਠੇ ਕਰਕੇ ਸੁੱਟਦੇ ਬਾਹਰ।
ਹਾਂਜੀ।
ਆਹ ਕੜਾਈ ਪਈ ਓ, ਉਹਦੇ ਚਾਨੇ ਲਾ ਦੇ ਇੱਕ ਵਾਰ, ਐ ਚਿੱਟੀ ਕੱਢ ਦੇ ਉਹਨੂੰ ਵਧੀਆ ਚੰਗਾ ਰਗੜ ਰਗੜ ਕੇ।
ਠੀਕ ਹੈ ਜੀ। ਠੀਕ ਸਰਦਾਰ ਨੇ ਕੱਢ ਦੇਣਾ ਜੀ।
ਆਹੋ, ਫੇਰ ਮੈਂ ਚਾਹ ਬਣਾਉਣੀ ਆ ਤੇ ਫੇਰ ਚਾਹ ਪੀ ਲਈ ਚੰਗਾ। ਚੱਲ ਭਰਾਵਾ, ਮੈਂ ਵੀ ਪੱਖੇ ਥੱਲੇ ਬਵਾਂ ਘੜੀ, ਮੈਂ ਤੇ ਆਪ ਗਰਮੀ 'ਚ ਖੱਪ ਗਈ ਆ ਕਿਤੇ।
ਚੰਗਾ ਸਰਦਾਰ, ਚੰਗਾ ਸਰਦਾਰ ਨਹੀਂ, ਮੈਂ ਕਰਦਾ ਇਕੱਠੇ ਆ ਵੀ। ਚਲੋ ਆਹ ਤੇ ਕੰਮ ਨਿਬੜਿਆ ਹੀ, ਹੁਣ ਕੜਾਈ ਵੀ ਧੋ ਦਈਏ। ਕੜਾਈ ਤਾਂ ਪਤਾ ਨਹੀਂ ਹੋ ਗਿਆ ਕਿੰਨਾ ਚਿਰ ਹੋ ਗਿਆ ਧੋਤੀ ਨੂੰ, ਤੇ ਸਿਆਲ ਦੀ ਧੋਤੀ ਤੋਂ ਖੋਆ ਖਾਵਾ ਮਾਰਿਆ ਨਾ ਸਰਦਾਰਾਂ ਨੇ। ਉਸ ਤੋਂ ਬਾਅਦ ਵੱਡੇ ਲੋਕ ਆ, ਇਹਨਾਂ ਨੂੰ ਕੀ ਭਾਂਡਿਆਂ ਦਾ, ਭਾਵੇਂ ਖਰਾਬ ਹੀ ਹੋ ਜਾਣ। ਹਾਏ, ਇਹ ਤਾਂ ਬਹੁਤਾ ਜੰਗਾਲ ਲੱਗਾ ਤੇ ਥੋੜੀ ਬਹੁਤੀ ਅੱਜ ਧੋਨੇ ਆ, ਕੱਲ੍ਹ ਨੂੰ ਧੋ ਦਾਂਗੇ। ਕੜਾਈ ਮਾਂਜਦੇ ਆ, ਮਹੀਨੇ ਦੇ ਦੋ ਰਹਿ ਗਏ, ਸਿਆਲ ਆ ਨਾ, ਮਈਆਂ ਸੂਈਆਂ ਸਰਦਾਰਾਂ ਦੇ ਘਰ, ਨਾਲੇ ਮਾਰਾਂਗੇ ਖੋਆ ਤੇ ਨਾਲੇ ਖਾਇਆ ਕਰਾਂਗੇ।
ਉਹ ਹਾਂ ਕਰਨ ਡਿਆ,
ਸਰਦਾਰਾ ਕੜਾਈ ਮਾਂਜਣ ਡਿਆ।
ਉਹ ਛੱਡ ਖੜਾ ਤੂੰ ਕੜਾਈ ਮਾਂਜਣ ਡਿਆ।
ਨਹੀਂ ਸਰਦਾਰ ਨੇ ਕਹਿ ਕੇ ਗਈ ਸੀ, ਕਹਿੰਦੀ ਮਾਂਜ ਤੇ, ਮੈਂ ਕਹਿੰਦਾ ਧੋ ਦਿੰਦਾ ਮੈਂ।
ਓਏ ਉਹ ਮਹੀਂ ਖੁੱਲੀ ਆ, ਵੇਖ ਉਧਰ ਪਰਾਂ ਝੋਨੇ ਪੈ ਗਈ ਲੱਗਦੀ।
ਵੇਖ ਲੈਣਾ ਸਰਦਾਰਾ,
ਜਾ ਵੇਖ ਵੇਖ, ਉਹ ਮੁੜ ਕੇ ਪਰਾਂ ਚੱਲ ਜਾਣੀ, ਮੁੜ ਕੇ ਨਹਿਰਾਂ ਮੁੜ ਕੇ ਫੜੀ ਨਹੀਂ ਹੋ ਜਾਣੀ ਉਹ।
ਪਹਿਲਾਂ ਮੈਂ ਉਹ ਵੇਖ ਲਵਾਂ।
ਆਹੋ
ਠੀਕ ਹੈ ਸਰਦਾਰਾ।
ਦੁੰਦਰ
ਆ ਗਈ ਆ, ਪਾਣੀ ਵੀ ਲੈ ਹੀ ਜਾਵਾਂ। ਆ ਗਏ?
ਆਹੋ ਆ ਗਏ।
ਆ ਲਓ ਪਾਣੀ ਪੀਓ। ਚਾਹ ਬਣਾਉਣ ਡਈ ਮਹਿੰਗੇ ਵਾਸਤੇ।
ਚਾਹ ਤੇ ਬਣਾਉਣ ਦੀ ਤੂੰ ਵਧੀਆ ਕਰਨ ਡਈ ਆ, ਉਹ ਉਹਨੂੰ ਕਿਹੜੇ ਕੰਮ 'ਚ ਲਾਇਆ ਤੂੰ?
ਕੰਮ ਚਲਾਇਆ?
ਹਾਂ,
ਕਿਹੜੇ ਚਲਾਇਆ ਵਾ?
ਉਹ ਕੜਾਈ ਮਾਂਜਣ ਡਿਆ।
ਤੇ ਕੜਾਈ ਮਾਂਜਣ ਡਿਆ ਤੇ ਫੇਰ ਕੀ ਹੋ ਗਿਆ? ਕੜਾਈ ਮਾਂਜਿਆ ਉਹਦਾ ਲਿੱਸਾ ਹੋ ਚੱਲਿਆ ਉਹ।
ਕੀ ਬਣਾਉਣਾ ਕੜਾਈ 'ਚ?
ਬਣਾਉਣਾ ਤਾਂ ਕੁਛ ਵੀ ਨਹੀਂਗਾ।
ਸਿਆਲ ਨੂੰ ਜਾ ਕੇ ਕਿਤੇ ਖੋਆ ਮਾਰਨਾ, ਉਦੋਂ ਨੂੰ ਵੇਖੀ ਜਾਂਦੀ। ਚਲੋ ਮਾਂਜ ਲਾਂਗੇ, ਉਦੋਂ ਮਾਂਜ ਲਾਂਗੇ। ਹੁਣ ਅੱਜ ਕੜਾਈ ਮੰਜਾਉਣ ਡਈ ਆ, ਕੱਲ ਨੂੰ ਆਖੇਗੀ ਵੀ ਆ ਸਾਰੇ ਭਾਂਡੇ ਲਾਹ ਕੇ ਤੇ ਮੈਂ ਲੈ ਮਹਿੰਗੇ ਇਹ ਵੀ ਧੋ ਦੇ।
ਮੈਂ ਸ਼ਦੈਣ ਆ ਵੀ ਮੈਂ ਏਦਾਂ ਆਖੂੰਗੀ ਇੰਨੇ ਭਾਂਡੇ ਲਾ ਕੇ ਮੈਂ ਜਾਊਂਗੀ ਉਹਦੇ ਕੋਲ। ਉਹ ਤਾਂ ਜੰਗਾਲ ਲੱਗਣ ਡਿਆ ਕੜਾਈ ਨੂੰ, ਤੇ ਮੈਂ ਕਿਹਾ ਚੱਲ ਕੋਈ ਨਹੀਂ। ਹੁਣ ਦੂਜੀ ਗੱਲ ਇਹ ਲੰਮਾ ਪਿਆ ਸੀ ਵਿਹਲਾ ਹੀ,
ਉੱਤੋਂ ਗਰਮੀ ਵੇਖ, ਮੈਂ ਵੇ ਮੋਟਰਸਾਈਕਲ ਤੇ ਆਇਆ, ਜੇ ਹਵਾ ਵੀ ਲੱਗਦੀ, ਮੇਰੀ ਬਹਿ ਜਾ ਬਹਿ ਜਾ ਹੋ ਗਈ ਆ। ਉਹਨੇ ਸਾਰਾ ਕੰਮ ਕੀਤਾ ਤੇ ਜੇ 10 ਮਿੰਟ ਬਹਿ ਵੀ ਗਿਆ, ਉੱਥੇ ਕੀ ਹੋ ਗਿਆ?
ਕੰਮ ਤੇ ਅੱਧਾ ਤੁਸੀਂ ਕੀਤਾ ਤੇ ਕਿੰਨੀ ਲੇਟ ਆਇਆ ਤੇ ਮੈਂ ਕਿਹਾ ਚੱਲ ਅੱਛਾ।
ਮੈਂ ਉੱਥੇ ਕੀ ਕੀਤਾ? ਮੈਂ ਤਾਂ ਸਿਰਫ ਗੋਹੇ ਪਿਛਾਂਹ ਹਟਾਤਾ ਤੇ ਮੁੜ ਕੇ ਫੋਨ ਆ ਗਿਆ ਸੀ। ਸਭ ਕੁਝ ਸੁੱਟਿਆ ਸੱਟਿਆ ਤੇ ਉਹਨੇ ਹੀ ਆ।
ਹਾਏ, ਤੇ ਉਹ ਕਿਹੜਾ ਲਿੱਸਾ ਹੋ ਜਿਹੜਾ ਜਵਾਨ ਜਹਾਨ ਮੁੰਡਾ ਵਾ, ਉਹ ਤੇ ਝੱਟ ਕੰਮ ਕਰਦਾ, ਉਹ ਤੇ ਮੈਂ ਕਿਤੇ ਨਾ ਨਹੀਂ ਕਰਦਾ, ਆਖੇ ਲੱਗਦਾ ਉਸੇ ਵੇਲੇ ਹੀ। ਤੁਸੀਂ ਤੇ ਝੱਟ ਗਰਮ ਹੋ ਜਾਂਦੇ ਆ।
ਉਹ ਜਦੋਂ ਬੰਦਾ ਇੰਨੀ ਗਰਮੀ ਦੇ ਵਿੱਚ ਕੰਮ ਕਰਨ ਡਿਆ ਹੋਵੇ ਤੇ ਉਹਨੂੰ ਹਟਾ ਕੇ ਦੂਜੇ ਕੰਮ ਤੇ ਨਹੀਂ ਲਾ ਲਈਦਾ। ਘਰ ਦੇ ਕੰਮ ਵਾਸਤੇ ਨਹੀਂ ਉਹਨੂੰ ਰੱਖਿਆ ਮੈਂ, ਉਹਨੂੰ ਰੱਖਿਆ।
ਸੁੱਤੇ ਨੂੰ ਠਾਲ ਕੇ ਡਾਇਆ ਵਾ, ਮੈਂ ਹਟਾ ਕੇ ਤੇ ਕਿਤੇ ਨਹੀਂ ਡਾਇਆ ਉਹਨੂੰ।
ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਉਹ ਵੀ ਇਨਸਾਨ ਵਾ, ਉਹਨੂੰ ਵੀ ਗਰਮੀ ਲੱਗਦੀ ਆ।
ਦੱਸ ਤੇ ਫਿਰ ਤੁਸੀਂ ਕਰ ਲਿਆ ਕਰੋ, ਤੁਸੀਂ ਆਪ ਤੇ ਕੋਈ ਕਰਨਾ ਨਾ ਹੋਇਆ।
ਕੰਮ ਤੂੰ ਤੇ ਉਹਨੇ ਕਹਿ ਦਿੱਤਾ ਵੀ ਉਹਨੇ ਨਾ ਤੇ ਉਹਨੇ ਕਰਨੀ ਨਹੀਂ ਸੀ ਤੈਨੂੰ ਨਾ ਥੋੜਾ ਕਰਨੀ ਸੀ।
ਹਾਏ, ਤੇ ਕਰ ਵੀ ਦਊਗਾ ਕੰਮ ਤੇ ਕੀ ਹੋ ਗਿਆ ਵਾ? ਆਪੇ ਤੁਸੀਂ ਉਦੋਂ ਕਹਿੰਦੇ ਆ ਵੀ ਆਪਣੀ ਆਂਟੀ ਦੇ ਨਾਲ ਕੰਮ ਕੁਮ ਕਰਾ ਲਿਆ ਕਰੀ।
ਇਹ ਆਪੇ ਉਹਦਾ ਮਨ ਕਰੇ ਨਾ ਵੀ ਸਰਦਾਰ ਨਹੀਂ ਹੋਰ ਕੋਈ ਕੰਮ ਹੈਗਾ ਤੇ ਮੈਨੂੰ ਦੱਸੋ, ਫੇਰ ਦੱਸਣਾ ਵਾ। ਜੇ ਨਹੀਂ ਤੇ ਉਹ ਉਧਰ ਦਾ ਹੀ ਕੰਮ ਕਰੇ। ਪਤਾ ਕੀ ਗੱਲ ਆ, ਗਰੀਬ ਬੰਦੇ ਦੀ ਕਿਤੇ ਬਦਸੀਸ ਨਾ ਲੱਲੀ, ਤੈਨੂੰ ਮੈਂ ਦੱਸ ਦਿੰਦਾ ਹੀ।
ਹਾਏ, ਮੇਰੀ ਗੱਲ ਸੁਣੋ, ਉਹਨੇ ਵਿਹਲੇ ਨੇ ਲੰਮੇ ਪਏ ਰਹਿਣਾ ਸੀ ਉੱਥੇ, ਕੀ ਉਹਨੂੰ
ਕੀ ਲੰਮੇ ਪਏ ਰਹਿਣਾ?
ਤੇ ਵਿਹਲਾ ਲੰਮਾ ਹੀ ਪਿਆ ਸੀ, ਜੇ ਮਸਾ ਉਹ ਟੂਟੀ ਛੱਡ ਕੇ ਭਾਂਡੇ ਧੋ ਲੈਣੀ, ਕੜਾਹੀ ਧੋ ਲੈਣੀ, ਉੱਥੇ ਕਿਹੜਾ ਮੈਂ ਨਲਕਾ ਗੇੜਨਾ ਵਾ ਹੁਣ।
ਓਏ ਇਹੋ ਜਿਹੇ ਕੰਮ ਨਾ ਕਰਾਇਆ ਕਰ ਚੰਗਾ, ਐਵੇਂ ਰੌਲਾ ਪਾਈ ਜਾਨੀ ਤੂੰ।
ਹਾਏ, ਹਜੇ ਤੇ ਮੈਂ ਇਹਨੂੰ ਇਹ ਨਹੀਂ ਦੱਸਿਆ ਕਿ ਸਾਰਾ ਉਹਨੇ ਪਣਾ ਸਾਫ਼ ਕੀਤਾ ਵਾ, ਸਾਰੇ ਉਹਨੇ ਪੱਤੇ ਹੁੰਜੇ ਆ। ਜੇ ਮੈਂ ਉਹ ਵੀ ਦੱਸ ਦਿੰਦੀ ਨਾ ਤੇ ਪਤਾ ਨਹੀਂ ਮੇਰੇ ਦੁਆਲੇ ਕਿੰਨਾ ਕੁ ਹੋ ਜਾਣਾ ਹੈਗਾ। ਨਾ ਇਹਨੇ ਆਪ ਕਰਨਾ ਕੰਮ ਤੇ ਨਾ ਇਹਨੇ ਕਿਸੇ ਨੂੰ ਕਰਨ ਦੇਣਾ ਵਾ। ਮੇਰੇ ਹੱਡਾਂ ਚੋਂ ਦੀ ਸਭ ਕੁਝ ਕੱਢਣਾ, ਮੈਂ ਕੀ ਗੱਲ ਲੋਹੇ ਦੀ ਆ? ਕੋਈ ਨਹੀਂ, ਅੱਜ ਤੇ ਜਿੰਨਾ ਹੋ ਗਿਆ ਠੀਕ ਆ। ਹੁਣ ਰਿੰਪੀ ਤੇ ਆਉਣੀ ਆ ਨਾ ਸਵੇਰੇ ਇਹਦੇ ਨਾਲ ਦੀ, ਉਦੋਂ ਮੈਂ ਉਹਨੂੰ ਸੱਦ ਕੇ ਲਿਆਉਂਗੀ ਤੇ ਕਰਾਉਂਗੀ ਕੰਮ। ਨਾਲੇ ਇਹ ਭਾਵੇਂ 4000 ਦੇਵੇ ਤੇ ਭਾਵੇਂ ਦੇਵੇ 5 ਜੋ ਰਿੰਪੀ ਹੋਣੀ, ਮੈਂ ਤੇ 150 ਦੇ ਕੇ ਕੰਮ ਕਰਾ ਲਿਆ ਕਰਨਾ ਵਾ। ਸਾਡੇ ਤੇ ਨਾਲੇ ਹੁਣ ਪੱਕਾ ਲੱਗਾ ਵਾ, ਉਦਾਂ ਵੀ ਕਰ ਜਿਆ ਕਰੂ ਤਾਂ ਵੀ ਕੋਈ ਗੱਲ ਨਹੀਂ। ਨਿਆਣੇ ਨੂੰ ਲੀੜੇ ਲਾੜੇ ਲੈ ਦਾਂਗੇ, ਨਿਆਣੇ ਨੂੰ ਖਾਣ ਨੂੰ ਲੈ ਦਿਆ ਕਰਾਂਗੇ ਕੁਛ ਨਾ ਕੁਛ। ਹਾਏ ਹਾਏ, ਚਾਹ ਭਾਵੇਂ ਉੱਤੇ ਸੜ ਜੇ।
ਤੂੰ ਕਿੱਥੋਂ ਆਈ ਗਰਮੀ 'ਚ ਫਿਰਦੀ?
ਫਿਰਨਾ ਫੁਰਨਾ ਗਈ ਸੀ, ਮੈਂ ਗਈ ਸੀ ਚਾਚੀ ਕੋਲ, ਮੈਂ ਕਿਹਾ ਦੋ ਤੋਰੀਆਂ ਤੋੜ ਕੇ ਲਿਆਉਣੀ ਆ।
ਹੂੰ।
ਤੇ ਉਹ ਮੈਨੂੰ ਤੋਰੀ ਤੇ ਕੋਈ ਲੱਭੀ ਨਹੀਂ ਉਹ।
ਹੂੰ।
ਤੇ ਉੱਥੇ ਮੈਂ ਚਾਚੀ ਨਾਲ ਗੱਲਾਂ ਬਾਤਾਂ ਮਾਰ ਕੇ ਤੇ ਆ ਗਈ ਉਹ।
ਮੈਂ
ਤੇ ਚਾਚੀ ਡਈ ਸੀ ਕਹਿਣ ਵੀ ਤੁਸੀਂ ਜ਼ਿਆਦਾ ਪੈਸੇ ਕਰ ਲਏ ਆ ਮਹਿੰਗੇ, ਤੇ ਮੈਂ ਕਿਹਾ ਆਈ ਤੇ ਹੈ ਨਹੀਂ,
ਉਹ ਪੈਸੇ ਜ਼ਿਆਦਾ ਨਹੀਂ ਹੈ, ਮੈਂ ਤੇ ਤੈਨੂੰ ਆਖਿਆ ਪੈਸੇ ਘੱਟ ਵਾ।
ਉਹ ਆਂਦੀ ਜ਼ਿਆਦਾ ਕਰ ਲਏ ਆ।
ਉਹ ਨਹੀਂ, ਘੱਟ ਵਾ ਪੈਸੇ।
ਆਖਣ ਡਈ ਆਂਦੀ ਅਸੀਂ ਵੀ ਕਿਤੇ ਕੰਮ ਕੁਮ ਕਰਾ ਲਿਆ ਕਰਾਂਗੇ। ਆਂਦੀ ਹੋ ਸਕਦਾ ਮਹਿੰਗੇ ਨੇ ਝੂਠ ਹੀ ਨਾ ਬੋਲਿਆ ਹੋਏ ਮੁੰਡੇ ਵੱਲੋਂ।
ਤੇ ਭਾਵੇਂ ਇਹਨਾਂ ਨੇ ਭਾਨੀ ਮਾਰਤੀ ਹੋਏ, ਕਹਿੰਦੇ ਹੋਣੇ ਕੰਜੂਸ ਜਿਹਾ ਤੇ ਇੰਨੇ ਨਹੀਂ ਉਹ ਪੈਸੇ ਦੇਣੇ।
ਆਹੋ, ਇਹ ਵੀ ਕੋਈ ਪਤਾ ਨਹੀਂ, ਚਾਚੀ ਹੈ ਵੀ ਏਦਾਂ ਦੀ ਆ। ਆਹੋ, ਚਾਚੀ ਨੇ ਭਾਵੇਂ ਭਾਨੀ ਮਾਰਤੀ ਹੋਏ, ਚਾਚੀ ਹੈ ਵੀ ਏਦਾਂ ਦੀ। ਪਹਿਲਾਂ ਤੇ ਕਹਿਣ ਡਈ ਅਸੀਂ ਵੀ ਕੰਮ ਕੁਮ ਕਰਾ ਲਿਆ ਕਰਾਂਗੇ। ਲੱਗਦਾ ਮੈਨੂੰ ਏਦਾਂ ਦੀ ਗੱਲ ਆ, ਚਾਚੀ ਨੇ ਭਾਵੇਂ ਕਹਿਤਾ ਹੋਏ ਵੀ ਨਾ ਆਉਂਦੇ ਹਨਾ।
ਭਾਨੀ ਫਿਰ ਇਹਨਾਂ ਹੀ ਮਾਰੀ ਹੋਣੀ ਫਿਰ।
ਆਹੋ, ਕੀ ਪਤਾ ਚਾਚੀ ਦੇ ਹੈ ਵੀ ਇਦਾਂ ਦੀ ਆ, ਉਹਨੇ ਆਖ ਦਿੱਤਾ ਹੋਣਾ ਨਾ ਜਾਈ ਮਹਿੰਗਿਆ ਉੱਧਰ, ਉਹਨਾਂ ਪੈਸੇ ਨਹੀਂ ਦੇਣੇ, ਉਹਨਾਂ ਉਹ ਨਹੀਂ ਕਰਨਾ ਜਾਂ ਉਹ ਨਹੀਂ ਕਰਨਾ।
ਚੱਲ ਸਵੇਰ ਦੀ ਦਿਹਾੜੀ ਉਡੀਕ ਲਈ।
ਵੇਖਦੀ ਆ, ਆ ਪੈਸਿਆਂ ਤੋਂ ਉਦਾਂ ਡਈ ਹੀ ਕਰਨ। ਇਹ ਤੁਹਾਡੇ ਕੋਲ ਬਲੈਕ ਆਉਂਦੀ ਆ, ਤੁਹਾਡੇ ਕੋਲ ਆ ਆਉਂਦਾ। ਮੈਨੂੰ ਗੁੱਸਾ, ਆਹੋ ਗੁੱਸਾ ਬੜਾ ਆਂਦੀ, ਤੁਹਾਡੇ ਕੋਲ ਵਾਧੂ ਪੈਸੇ ਆ, ਤੁਸੀਂ ਇੰਨੇ ਪੈਸੇ ਕਰ ਲਏ ਉਹਨਾਂ ਨਾਲ।
ਬਲੈਕ ਸਾਡੇ ਕੋਲ ਕਾਹਤੋਂ ਨਹੀਂ, ਸਾਡੇ ਤੇ ਮਿਹਨਤ ਦੇ ਪੈਸੇ। ਲੈ।
ਆਹੋ ਨੀ ਮੈਂ ਕਿਹਾ
300 ਰੁਪਈਆ ਤੇ ਬਾਹਰ ਦਿਹਾੜੀ ਦੇਂਦੇ, 300 ਦੇ ਹਿਸਾਬ ਨਾਲ 9000 ਰੁਪਈਆ ਤੇ ਉਹਦਾ ਬਣਦਾ। ਤੇ ਘੱਟ ਤੋਂ ਘੱਟ ਵੀ 2-4 ਘੰਟੇ ਲਾ ਕੇ ਜਾਊਗੀ ਤੇ ਤਾਂ ਵੀ ਉਹਦਾ 4000 ਰੁਪਈਆ ਬਣਦਾ।
ਮੈਂ ਕਿਹਾ ਵੀ ਮੈਨੂੰ ਤੇ ਸਰਦਾਰ ਨੇ ਤੇ ਕੂਣ ਹੀ ਨਹੀਂ ਦਿੱਤਾ, ਆਪ ਹੀ ਗੱਲ ਕਰ ਲਈ। ਮੈਂ ਤੇ ਉਦਾਂ ਖਿਜਣ ਡਈ ਹਾਂ ਵੀ ਘੱਟ ਕਰਦੀ ਹਾਂ, ਤੇ ਮੈਂ ਕਿਹਾ ਵੀ ਉਹਨੇ ਸਰਦਾਰ ਨੇ ਆਪ ਹੀ ਗੱਲ ਕਰ ਲਈ ਮਹਿੰਗੇ ਨਾਲ 4000 ਤੇ ਮੈਂ ਹੁਣ ਕੀ
ਮਹਿੰਗਾ ਆਖੇ ਲੱਗਦਾ ਨਹੀਂ ਤੇ ਉਹ ਮੇਰੇ ਤੇ ਅੱਗੇ ਵੀ ਆਖੇ ਨਹੀਂ ਲੱਗਦਾ। ਮੈਂ ਗੱਲਾਂ ਕੁਝ ਉਹਨੂੰ ਆਖੀਆਂ ਸੀ, ਪਰ ਮੰਨਦਾ ਨਹੀਂ ਮੇਰੀ ਗੱਲ।
ਪਤਾ ਨਹੀਂ ਭਾਵੇਂ ਉਹ ਜਾਂ ਉਹ ਨਹੀਂ ਮੰਨਣ ਦਿੰਦੇ ਹੋਣੇ, ਮਹਿੰਗੇ ਨੂੰ ਆਖੇ ਲੱਗਣ ਦਿੰਦੇ ਹੋਣੇ। ਉਹ ਮਹਿੰਗੇ ਨੂੰ ਕਹਿੰਦੇ ਹੋਣੇ ਆ ਵੀ ਉਹਦੇ ਲਾਗੇ ਖਲੋਇਓ ਨਾ, ਉਹਦੇ ਘਰ ਨਾ ਜਾਇਓ। ਉਹ ਚਾਚੀ ਬੜੇ ਹੈਗੇ ਉੱਤੋਂ, ਆਹੋ, ਤੇ ਢਿੱਡੋਂ ਖੋਟੇ ਈ ਓ, ਬੜੇ ਖੋਟੇ।
ਆਹੋ, ਉੱਤੋਂ ਸਾਡੇ ਨਾਲ ਜੋੜ ਰੱਖਦੇ ਆ ਤੇ ਵਿੱਚੋਂ ਕਹਿੰਦੇ ਹੁਣ ਇਹਨਾਂ ਦਾ ਕੰਮ ਨਾ ਤੁਰ ਪਏ।
ਆਹੋ ਲੈ ਮੈਂ ਕੋਈ ਹੋਰ ਸਬਜ਼ੀ ਧਰਾਂ ਤੇ ਲਾ
ਚਾਹ ਘੁੱਟ ਲਿਆ ਤੱਤੀ ਕਰਕੇ,
ਆ ਚਾਹ ਹੀ ਪੀ ਜਾਣੀ ਆ ਸਵੇਰ ਦੀ, ਮੈਂ ਹੁਣ ਰੋਟੀ ਵੀ ਸਬਜ਼ੀ ਬਣਾ ਕੇ ਰੋਟੀ ਲਿਆਉਣੀ ਆ।
ਦਹੀਂ ਲਿਆਇਆ ਫਿਰ।